Khed Sansar ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਖੇਡਾਂ ਦੀ ਦੁਨੀਆ ਵਿੱਚ ਜਿੱਥੇ ਖੇਡ ਸੰਸਥਾਵਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ, ਉਹਨਾਂ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ, ਉੱਥੇ ਹੀ ਖੇਡ ਸੰਬੰਧੀ ਵਿੱਦਿਅਕ ਅਦਾਰਿਆਂ ਦਾ, ਖਾਸ ਕਰ ਉਚੇਰੀ ਵਿੱਦਿਆ ਮੁਹੱਈਆ ਕਰਵਾਉਣ ਵਾਲੇ ਅਦਾਰਿਆਂ ਦਾ ਵੀ ਬਹੁਤ ਵੱਡਾ ਇੱਕ ਯੋਗਦਾਨ ਹੁੰਦਾ ਹੈ। ਤੇ ਉਸ ਨਜ਼ਰੀਏ ਤੋਂ ਅੱਜ ਦੇ ਇਸ ਪ੍ਰੋਗਰਾਮ ਵਿੱਚ ਤਫਸੀਲੀ ਗੱਲ ਕਰ ਰਹੇ ਹਾਂ। ਸਾਡੇ ਕੋਲ ਇੱਕ ਅਜਿਹੀ ਮਾਹਿਰ ਸ਼ਖਸੀਅਤ ਮੌਜੂਦ ਹੈ ਜੋ ਇਸ ਖੇਡ ਨਾਲ ਤਾਲੁਕ ਵੀ ਰੱਖਦੇ ਨੇ, ਖੁਦ ਵੀ ਖੇਡਾਂ ਦੇ ਖੇਤਰ ਨਾਲ ਜੁੜੇ ਹੋਏ ਨੇ। ਇਹਨਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦਈਏ, ਸਾਡੇ ਕੋਲ ਮੌਜੂਦ ਨੇ ਡਾਕਟਰ ਕਨਵਰ ਮਨਦੀਪ ਸਿੰਘ ਢਿੱਲੋਂ, ਜੋ ਕਿ ਡਾਇਰੈਕਟਰ ਸਪੋਰਟਸ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ। ਮੈਂ ਬਹੁਤ ਧੰਨਵਾਦੀ ਹਾਂ Doordarshan ਜਲੰਧਰ ਦਾ, ਜਿਨ੍ਹਾਂ ਨੇ ਮੈਨੂੰ ਖੇਡ ਪ੍ਰੇਮੀਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਜੀ।
ਜੀ, ਸੋ ਆਪਾਂ ਖੇਡਾਂ ਸੰਬੰਧੀ ਵੱਖ-ਵੱਖ ਪਹਿਲੂਆਂ ਉੱਤੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਤੁਹਾਡੇ ਤੋਂ ਕਿ ਤੁਹਾਡਾ ਪਿਛੋਕੜ ਕਿਹੜੇ ਇਲਾਕੇ ਨਾਲ ਤਾਲੁਕ ਰੱਖਦਾ ਹੈ?
ਮੈਂ ਜੀ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਮੇਰਾ ਪਿੰਡ ਹੈ ਜੀ ਲੋਧੀ ਨੰਗਲ।
ਜੀ।
ਉਸ ਪਿੰਡ ਤੋਂ ਬਿਲੋਂਗ ਕਰਦਾ, ਛੋਟਾ ਜਿਹਾ ਪਿੰਡ ਆ, ਫਤਿਹਗੜ੍ਹ ਚੂੜੀਆਂ ਸਾਡਾ ਲਾਗੇ ਕਸਬਾ ਪੈਂਦਾ ਅਤੇ ਉਹ ਉਸ ਪਿੰਡ ਤੋਂ ਬਿਲੋਂਗ ਕਰਦਾ ਜੀ।
ਜੀ। ਜੀ, ਤੇ ਖੇਡਾਂ ਦੇ ਵੱਲ ਤੁਹਾਡਾ ਝੁਕਾਅ ਕਿਵੇਂ ਹੋਇਆ? ਕਦੋਂ ਤੋਂ ਖੇਡਾਂ ਦੇ ਨਾਲ ਤੁਹਾਡਾ ਨਾਤਾ ਜੁੜਿਆ?
ਖੇਡਾਂ 'ਚ ਜੀ ਜਦੋਂ ਜਿਹੜੀ ਮੇਰੀ ਸਕੂਲਿੰਗ ਆ ਜੀ, ਉਹ ਸ਼ਿਵਾਲਿਕ ਸਕੂਲ ਚੰਡੀਗੜ੍ਹ ਦੀ ਆ ਜੀ।
ਹਾਂਜੀ।
ਕਿਉਂਕਿ ਉਦੋਂ ਜਦੋਂ ਅਸੀਂ ਸਕੂਲਿੰਗ 'ਚ ਸੀਗੇ, ਹਾਲਾਤ ਉਦੋਂ ਜਿਹੜੇ ਪੰਜਾਬ ਦੇ ਠੀਕ ਨਹੀਂ ਸੀਗੇ, ਹੋਣ ਕਰਕੇ ਸਾਨੂੰ ਘਰਦਿਆਂ ਨੇ ਹੋਸਟਲ ਦੇ ਵਿੱਚ ਪਾ ਦਿੱਤਾ ਕਿ ਚਲੋ ਪੜ੍ਹਾਈ ਅੱਛੀ ਹੋ ਜੇ।
ਜੀ। ਜੀ।
ਮੈਂ ਅਤੇ ਮੇਰਾ ਬ੍ਰਦਰ ਸੀ, ਸ਼ਿਵਾਲਿਕ ਸਕੂਲ ਚੰਡੀਗੜ੍ਹ ਦੇ ਵਿੱਚ ਸਟੱਡੀ ਕੀਤੀ ਆ। ਉੱਥੇ ਫਿਰ ਅਸੀਂ ਜਦੋਂ ਗਏ, ਫਿਰ ਉੱਥੇ ਸਕੂਲ ਦੇ ਵਿੱਚ ਸਾਡੇ ਸਪੋਰਟ ਅਥਾਰਟੀ ਆਫ ਇੰਡੀਆ ਦੇ ਸੈਂਟਰ ਵੀ ਸੀਗੇ, ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ ਗੇਮ ਸੀਗੀਆਂ।
ਜੀ। ਹਾਂਜੀ।
ਫਿਰ ਉੱਥੇ ਜਿਹੜਾ ਖੇਡਾਂ ਦਾ ਰੁਝਾਨ ਹੋਣ ਕਰਕੇ ਇੱਕ ਮੇਰੀ ਹਾਈਟ ਜਿਹੜੀ ਸੀਗੀ ਉਹ ਅਨੁਕੂਲ ਸੀਗੀ ਬਾਸਕਟਬਾਲ ਗੇਮ ਦੇ, ਮੇਰੀ ਗੇਮ ਬਾਸਕਟਬਾਲ ਆ।
ਜੀ। ਜੀ। ਜੀ।
ਅਤੇ ਉਸ ਲਈ ਫਿਰ ਮੈਨੂੰ ਉੱਥੇ ਗਾਈਡ ਕੀਤਾ ਗਿਆ, ਜਿਹੜੇ ਉੱਥੇ ਦੇ ਮੇਰੇ ਵਾਈਸ ਪ੍ਰਿੰਸੀਪਲ ਸੀਗੇ, ਜਿਹੜੇ ਕੋਚਿਸ ਸੀਗੇ।
ਜੀ।
ਫਿਰ ਮੈਂ ਜਿਹੜੀ ਉਹ ਗੇਮ ਜਿਹੜੀ ਆ ਬਾਸਕਟਬਾਲ ਨੂੰ ਅਪਣਾਇਆ ਅਤੇ ਇਹਦੇ 'ਚ ਆਪਣਾ ਮਾਣ ਹਾਸਲ ਕੀਤਾ।
ਜੀ, ਸੋ ਬਾਸਕਟਬਾਲ ਦੀ ਖੇਡ ਨਾਲ ਤੁਸੀਂ ਕਾਫੀ ਛੋਟੀ ਉਮਰ ਤੋਂ ਜੁੜ ਗਏ।
ਹਾਂਜੀ, ਹਾਂਜੀ।
ਉਹ ਕਿਹੜਾ ਤਕਰੀਬਨ ਸਮਾਂ ਸੀ ਜਾਂ ਕਿਹੜਾ ਸਾਲ ਸੀ ਉਦੋਂ ਤੁਸੀਂ ਬਾਸਕਟਬਾਲ ਖੇਡਣੀ ਸ਼ੁਰੂ ਕਰ ਦਿੱਤੀ?
ਸਾਲ ਮੈਨੂੰ ਲੱਗਦਾ ਜੀ 95 ਦੇ ਲਾਗੇ ਚਾਗੇ ਜਿਹੜਾ ਆ ਜੀ ਸੀਗਾ ਜੀ।
ਜੀ।
ਮੈਂ ਉਦੋਂ 9th 'ਚ, 8th 9th 'ਚ ਪੜ੍ਹਦਾ ਸੀਗਾ ਜੀ, ਜਦੋਂ ਮੈਂ ਬਾਸਕਟਬਾਲ ਸ਼ੁਰੂ ਕੀਤੀ।
ਜੀ।
ਅਤੇ ਰੁਝਾਨ ਦੱਸਿਆ ਕਿ ਜਿੱਦਾਂ ਹੋਸਟਲ ਦੇ ਵਿੱਚ ਸਪੋਰਟਸ ਦੇ ਪ੍ਰਤੀ ਰੁਝਾਨ ਸੀਗਾ, ਸਾਡੀ ਬਾਸਕਟਬਾਲ ਦੀ ਟੀਮ ਜਿਹੜੀ ਸਕੂਲ ਦੀ ਸੀਗੀ ਉਹ ਬਹੁਤ ਵਧੀਆ ਸੀਗੀ ਅਤੇ ਜਿਹਦੇ ਕਾਰਨ ਉੱਥੇ ਸ਼ਾਮ ਨੂੰ ਟ੍ਰੇਨਿੰਗ ਕਰਨੀ ਜਾਂ ਇੱਕ ਸਾਡੇ ਚੰਗੇ ਸਪੋਰਟ ਅਥਾਰਟੀ ਆਫ ਇੰਡੀਆ ਦੇ ਕੋਚ ਵੀ ਸੀਗੇ ਜੀ ਉੱਥੇ, ਉਹਨਾਂ ਨੇ ਫਿਰ ਗਾਈਡ ਵੀ ਕੀਤਾ ਅਤੇ ਫਿਰ ਜਿਹੜਾ ਆ ਉਹ ਬਾਸਕਟਬਾਲ ਨੂੰ ਅਪਣਾਇਆ ਗਿਆ ਆਪਣੇ ਹਿਸਾਬ ਨਾਲ।
ਹਾਂਜੀ। ਜੀ। ਹਾਂਜੀ। ਜੀ। ਤੁਸੀਂ ਦੱਸਿਆ ਕਿ ਬਾਸਕਟਬਾਲ ਦੀ ਖੇਡ ਵਿੱਚ ਆਉਣ ਤੋਂ ਪਹਿਲਾਂ ਤੁਹਾਡੀ ਜਿਹੜੀ ਲੰਬਾਈ ਹੈ ਉਹ ਬੜੀ ਸਹਾਈ ਸਾਬਤ ਹੋਈ ਤੇ ਉਹਨੂੰ ਵੇਖ ਕੇ ਹੀ ਤੁਹਾਨੂੰ ਬਾਸਕਟਬਾਲ ਵੱਲ ਆਉਣ ਦਾ ਮਸ਼ਵਰਾ ਦਿੱਤਾ ਗਿਆ।
ਹਾਂਜੀ। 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 ਹਾਂਜੀ।
ਸੋ ਲੰਬਾਈ ਦਾ ਫਾਇਦਾ ਹੋਇਆ। ਇਸ ਤੋਂ ਇਲਾਵਾ ਕੁਝ ਹੋਰ ਚੁਣੌਤੀਆਂ ਵੀ ਸਨ, ਕੁਝ ਮੁਸ਼ਕਲਾਂ ਖੇਡਣ ਲੱਗਿਆਂ ਜੋ ਆਈਆਂ?
ਮੁਸ਼ਕਲਾਂ ਨਹੀਂ ਜੀ, ਜੇ ਮੈਂ ਤਾਂ ਇੱਕ ਚੀਜ਼ 'ਚ ਬਲੀਵ ਕਰਦਾ ਜੀ, ਜੇ ਤੁਸੀਂ ਕੋਈ ਟੀਚਾ ਬਣਾ ਕੇ ਚੱਲ ਲੈਂਦੇ ਆਪਣਾ, ਕਿਸੇ ਚੀਜ਼ ਨੂੰ ਆਪਣਾ ਕੈਰੀਅਰ ਬਣਾਉਣ ਵਾਸਤੇ ਸੋਚ ਲੈਂਦੇ ਹਾਂ, ਫਿਰ ਮੁਸ਼ਕਲਾਂ ਤਾਂ ਵੇਖੋ ਕਿਸੇ ਵੀ ਚੀਜ਼ ਦੇ ਵਿੱਚ ਆਉਂਦੀਆਂ ਨੇ।
ਹਾਂਜੀ।
ਹਰ ਇੱਕ ਚੀਜ਼ ਤੁਸੀਂ ਆਪਣੀ ਅਕੈਡਮਿਕ ਲੈ ਲਓ ਜਾਂ ਤੁਸੀਂ ਆਪਣੀ ਜੋਬ ਦੇ ਨਾਲ ਰਿਲੇਟਡ ਲੈ ਲਓ ਜੀ, ਜੇ ਤੁਸੀਂ ਲਾਈਫ ਦੇ ਵਿੱਚ ਸਟਰਗਲ ਤਾਂ ਕਰਨਾ ਹੀ ਪੈਂਦਾ ਜੀ, ਵਿਦਆਊਟ ਸਟਰਗਲ ਤੁਹਾਨੂੰ ਕੁਛ ਵੀ ਨਹੀਂ ਮਿਲਦਾ।
ਜੀ। ਜੀ। ਹੂੰ। ਹੂੰ।
ਗੇਮ ਜਦੋਂ ਤੁਸੀਂ ਖੇਡਦੇ ਆ, ਗੇਮ ਸਾਨੂੰ ਬਹੁਤ ਕੁਛ ਸਿਖਾਉਂਦੀ ਆ, ਤੁਹਾਨੂੰ ਲੜਾਈ ਲੜਨਾ ਸਿਖਾਉਂਦੀ ਆ, ਤੁਹਾਨੂੰ ਸਟਰਗਲ ਕਰਨਾ ਸਿਖਾਉਂਦੀ ਆ, ਤੁਹਾਨੂੰ ਲੀਡਰਸ਼ਿਪ ਦੀਆਂ ਕੁਆਲਿਟੀ ਸਿਖਾਉਂਦੀ ਆ, ਤੁਹਾਨੂੰ ਡਿਸਿਪਲਿਨ ਸਿਖਾਉਂਦੀ ਆ।
ਜੀ। ਜੀ।
ਉਹਦੇ ਵਿੱਚੋਂ ਨਿਕਲ ਕੇ ਹੀ ਫਿਰ ਅਸੀਂ ਜਦੋਂ ਉਹਨੂੰ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਹਾਂ, ਫਿਰ ਅਸੀਂ ਉਹਨੂੰ ਜ਼ਿਆਦਾ ਬਾਖੂਬੀ ਜਿਹੜਾ ਉਹਨੂੰ ਲੈ ਕੇ ਨਿਭਾਉਂਦੇ ਹਾਂ ਜੀ।
ਹਾਂਜੀ। ਹਾਂਜੀ, ਹਾਂਜੀ, ਜੀ।
ਹਾਂਜੀ।
ਸੋ ਜਦੋਂ ਤੁਸੀਂ ਖੇਡ ਵੱਲ ਆ ਗਏ, ਬਾਸਕਟਬਾਲ ਦੀ ਖੇਡ ਵੱਲ ਤੁਰ ਪਏ, ਉਸ ਤੋਂ ਬਾਅਦ ਫਿਰ ਤੁਸੀਂ ਕਿਹੜੇ-ਕਿਹੜੇ ਮੁਕਾਬਲਿਆਂ ਵਿੱਚ ਹਿੱਸਾ ਲਿਆ, ਕਿਹੜੀਆਂ ਵੱਖ-ਵੱਖ ਸ਼੍ਰੇਣੀਆਂ ਤੇ ਵਰਗਾਂ ਵਿੱਚ ਤੁਸੀਂ ਖੇਡੇ?
ਮੈਂ ਪਹਿਲਾਂ ਤਾਂ ਜੀ ਇੰਟਰ ਸਕੂਲ ਵਗੈਰਾ ਸ਼ੁਰੂ ਤੋਂ ਸਟਾਰਟ ਇੰਟਰ ਸਕੂਲ ਤੋਂ ਹੁੰਦਾ ਜੀ, ਫਿਰ ਡਿਸਟ੍ਰਿਕਟ, ਸਟੇਟ, ਨੈਸ਼ਨਲ ਖੇਡਿਆ ਜੀ। ਨੈਸ਼ਨਲ ਦੇ ਵਿੱਚ ਮੇਰਾ ਗੋਲਡ ਮੈਡਲ ਵੀ ਨੇ।
ਜੀ।
ਇੰਟਰ ਯੂਨੀਵਰਸਿਟੀ ਖੇਡੇ, ਇੰਟਰ ਯੂਨੀਵਰਸਿਟੀ ਦੇ ਵਿੱਚ ਵੀ ਮੈਡਲ ਨੇ।
ਜੀ।
ਫਿਰ ਜੋਬ ਵੀ ਉਸੇ ਤਰੀਕੇ ਨਾਲ ਨਾਲ ਮਿਲ ਗਈ ਜੀ ਅਤੇ ਇਸ ਨਾਲ ਰਿਲੇਟਡ ਹੀ ਚੱਲਦੇ ਰਹੇ।
ਜੀ।
ਜਿਹੜਾ ਹਰ ਇੱਕ ਟੂਰਨਾਮੈਂਟ ਕੋਈ ਚਾਰ ਚਾਰ ਪੰਜ ਪੰਜ ਟੂਰਨਾਮੈਂਟ ਜਿਹੜੇ ਹਰ ਪੱਧਰ 'ਤੇ ਜਿਹੜੇ ਉਹ ਖੇਡੇ ਆ ਬਾਸਕਟਬਾਲ ਦੇ ਵਿੱਚ ਜੀ।
ਜੀ।
ਉਹ 'ਚ ਕੋਈ ਇੱਦਾਂ ਦਾ ਟੂਰਨਾਮੈਂਟ ਇੰਟਰਨੈਸ਼ਨਲ ਛੱਡ ਕੇ ਬਾਕੀ ਸਾਰੇ ਟੂਰਨਾਮੈਂਟ ਨੈਸ਼ਨਲ ਪੱਧਰ 'ਤੇ ਮੈਡਲਿਸਟ, ਇੰਟਰਵਰਸਿਟੀ ਦੇ ਵਿੱਚ ਮੈਡਲ, ਹਰ ਇੱਕ ਪੱਧਰ 'ਤੇ ਮੈਡਲ ਗੋਲਡ ਮੈਡਲ ਦੇ ਨਾਲ ਹੈਗੇ ਆ ਜੀ।
ਜੀ। ਜੀ।
ਹਾਂਜੀ।
ਤੇ ਇੱਕ ਚੀਜ਼ ਤੁਹਾਡੇ ਕੋਲੋਂ ਇਹ ਜਾਣਨੀ ਚਾਹਾਂਗੇ ਕਿ ਜਦੋਂ ਤੁਸੀਂ ਇਹ ਸਾਰੇ ਮੁਕਾਬਲੇ ਖੇਡ ਰਹੇ ਸੀ, ਸੂਬਾ ਪੱਧਰ ਉੱਤੇ ਵੀ ਤੇ ਕੌਮੀ ਪੱਧਰ ਉੱਤੇ ਵੀ, ਪੰਜਾਬ ਦੇ ਹੋਰ ਵੀ ਖਿਡਾਰੀ ਤੁਹਾਡੇ ਨਾਲ ਹੋਇਆ ਕਰਦੇ ਸੀ ਜਾਂ ਪ੍ਰਮੁੱਖ ਤੌਰ 'ਤੇ ਤੁਹਾਡੀ ਹਾਜ਼ਰੀ ਰਹੀ ਹੈ?
ਨਹੀਂ, ਪੰਜਾਬ ਦੀ ਬੇਸਿਕਲੀ ਅਸੀਂ ਪੰਜਾਬ ਵੱਲੋਂ ਖੇਡਦੇ ਸੀਗੇ ਜੀ।
ਜੀ।
ਪੰਜਾਬ ਵੱਲੋਂ ਸੀ ਜਾਂ ਯੂਨੀਵਰਸਿਟੀ ਨੂੰ ਪੰਜਾਬ ਯੂਨੀਵਰਸਿਟੀ ਨੂੰ ਰੈਪਰੈਜ਼ੈਂਟ ਕਰਨਾ ਜਾਂ ਪੰਜਾਬ ਸਟੇਟ ਨੂੰ ਰੈਪਰੈਜ਼ੈਂਟ ਕਰਦੇ ਸੀ।
ਜੀ।
ਸਾਡਾ ਸੈਂਟਰ, ਮੈਂ ਕੁਛ ਇੱਕ ਸਾਲ ਗੌਰਮੈਂਟ ਕਾਲਜ ਲੁਧਿਆਣੇ ਵੀ 2 ਸਾਲ ਲਾਏ ਆ ਜੀ।
ਜੀ।
ਸਾਡਾ ਉੱਥੇ ਬਹੁਤ ਵਧੀਆ ਇਸ ਟਾਈਮ ਲੁਧਿਆਣੇ ਦਾ ਜਿਹੜਾ ਬਾਸਕਟਬਾਲ ਦਾ ਸੈਂਟਰ ਆ, ਉਹ ਬਹੁਤ ਵਧੀਆ ਚੱਲ ਰਿਹਾ ਉੱਥੇ। ਉੱਥੇ ਸਾਡੇ ਸਤਿਕਾਰਯੋਗ ਸਰਦਾਰ ਤੇਜਾ ਸਿੰਘ ਧਾਰੀਵਾਲ ਹੁਣੀ ਨੇ ਜਿਹੜੇ ਇਹਦੀ ਵਾਗਡੋਰ ਉਹ ਸਾਂਭਦੇ ਨੇ, ਐਜ਼ ਅ ਸੈਕਟਰੀ ਕੰਮ ਕਰਦੇ ਨੇ ਉੱਥੋਂ ਪੰਜਾਬ ਦੇ।
ਅੱਛਾ ਜੀ। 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 ਜੀ।
ਉਹ ਬੜਾ ਉਹਨਾਂ ਦਾ ਬੜੇ ਵਧੀਆ ਤਰੀਕੇ ਨਾਲ ਅੱਜ ਵੀ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਉੱਥੇ ਜਿਹੜਾ ਦੋ ਦੋ ਤਿੰਨ ਤਿੰਨ ਹਾਲ ਬਣੇ ਆ, ਜਿਸ 'ਚ ਬੱਚੇ ਟ੍ਰੇਨਿੰਗ ਕਰਦੇ ਸਵੇਰੇ ਸ਼ਾਮ।
ਹੂੰ।
ਈਵਨ ਕੁੜੀਆਂ ਮੁੰਡਿਆਂ ਦੀ ਟ੍ਰੇਨਿੰਗ ਉੱਥੇ ਕੋਚ, ਕੁਆਲੀਫਾਈਡ ਕੋਚ ਹੈਗੇ ਨੇ ਜਿਹੜੇ ਉਹ ਕਰਦੇ ਨੇ, ਅਤੇ ਉਹ ਡਿਸਟ੍ਰਿਕਟ ਪੱਧਰ ਦੇ ਉੱਤੇ, ਸਟੇਟ, ਮਤਲਬ ਸਾਰੇ ਬੰਨੇ ਉਹ ਲੈ ਕੇ ਅਪਰੋਚ ਕਰਦੇ ਨੇ ਵੀ ਹਰ ਲੈਵਲ 'ਤੇ ਚੰਗਾ ਜਿਹੜਾ ਉਹ ਬਾਸਕਟਬਾਲ ਦਾ ਮੁਕਾਮ ਹਾਸਲ ਕੀਤਾ ਜਾਵੇ।
ਜੀ। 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 ਤੇ ਹੁਣ ਇੱਕ ਬਹੁਤ ਜ਼ਰੂਰੀ ਵਿਸ਼ੇ ਨੂੰ ਆਪਾਂ ਛੂਹਾਂਗੇ ਕਿ ਤੁਸੀਂ ਦੱਸਿਆ ਕਿ ਬਾਸਕਟਬਾਲ ਦੇ ਵਿੱਚ ਤੁਹਾਡੀਆਂ ਪ੍ਰਾਪਤੀਆਂ, ਤੁਸੀਂ ਖੇਡੇ ਹੋ, ਵੱਖ-ਵੱਖ ਵਰਗਾਂ ਵਿੱਚ ਖੇਡੇ ਹੋ, ਪੜ੍ਹਾਈ ਲਿਖਾਈ ਤੁਸੀਂ ਨਾਲੋਂ ਨਾਲ ਜਾਰੀ ਰੱਖੀ, ਉਸ ਦੇ ਬਾਰੇ ਜ਼ਰੂਰ ਆਪਾਂ ਦੱਸੀਏ, ਕਿਉਂਕਿ ਖੇਡ ਤੇ ਪੜ੍ਹਾਈ ਲਿਖਾਈ ਨੂੰ ਜਾਰੀ ਰੱਖਣਾ ਆਪਣੇ ਆਪ ਵਿੱਚ ਇੱਕ ਚੁਣੌਤੀ ਵੀ ਹੁੰਦਾ ਹੈ, ਕੀਤਾ ਵੀ ਜਾ ਸਕਦਾ, ਕਰਨਾ ਚਾਹੀਦਾ ਵੀ ਹੈ।
ਹਾਂਜੀ।
ਤੁਸੀਂ ਇਸ ਚੀਜ਼ ਨੂੰ ਕਿਵੇਂ ਨਾਲੋਂ ਨਾਲ ਜਾਰੀ ਰੱਖਿਆ?
ਇਹ ਪਹਿਲੇ ਨੰਬਰ 'ਤੇ ਸਕੂਲਿੰਗ ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ ਕਿ ਸ਼ਿਵਾਲਿਕ ਸਕੂਲ ਚੰਡੀਗੜ੍ਹ ਤੋਂ ਸੀਗੀ, ਨਾਲ ਹੀ ਫਿਰ ਉਸ ਤੋਂ ਬਾਅਦ ਜਿਹੜਾ ਪੰਜਾਬ ਯੂਨੀਵਰਸਿਟੀ DAV college ਚੰਡੀਗੜ੍ਹ ਹੈ ਜੀ, ਉੱਥੇ ਗ੍ਰੈਜੂਏਸ਼ਨ ਦੇ ਵਿੱਚ ਮੈਂ BA ਦੇ ਵਿੱਚ ਐਡਮਿਸ਼ਨ ਲਈ ਸੀਗੀ ਜੀ।
ਹਾਂਜੀ ਜੀ। ਜੀ।
ਗ੍ਰੈਜੂਏਸ਼ਨ ਆਪਣੀ ਮੈਂ ਕੰਪਲੀਟ ਕਰਨ ਤੋਂ ਬਾਅਦ ਫਿਰ ਮੈਂ ਜਿਹੜੀ ਆ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਆ ਕੇ ਐਡਮਿਸ਼ਨ ਲਈ ਸੀਗੀ।
ਜੀ।
ਇੱਥੇ ਵੀ ਇੱਕ ਸਾਲ ਮੈਂ ਇਹਦੇ 'ਚ PGDC ਦੇ ਵਿੱਚ ਲਾਇਆ ਸੀ। ਫਿਰ ਮੈਨੂੰ ਮੇਰੇ ਜਿਹੜੇ ਕੁਝ ਸਿਆਣੇ ਟੀਚਰ ਸੀਗੇ, ਉਹਨਾਂ ਦਾ ਸਾਥ ਮਿਲਿਆ ਜੀ।
ਜੀ।
ਉਹਨਾਂ ਨੇ ਮੈਨੂੰ ਗਾਈਡ ਕੀਤਾ ਕਿ ਇਹਨੂੰ ਤੁਸੀਂ ਆਪਣੀ ਸਪੋਰਟਸ ਕਰਦੇ ਰਹੇ, ਇਹਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਇਹਨੂੰ ਲੈ ਕੇ ਜਾਓ।
ਜੀ।
ਫਿਰ ਯੂਨੀਵਰਸਿਟੀ ਦੇ ਵਿੱਚ ਮੈਂ ਆਪਣੀ BPEd ਕੀਤੀ।
ਅੱਛਾ ਜੀ।
BPEd ਤੋਂ ਬਾਅਦ ਮੈਂ MPEd ਕੀਤੀ। BPEd ਦੇ ਵਿੱਚ ਮੈਂ ਯੂਨੀਵਰਸਿਟੀ ਦੇ ਵਿੱਚ ਟੌਪ ਵੀ ਕੀਤਾ।
ਅੱਛਾ ਜੀ।
ਫਿਰ BPEd ਕੀਤੀ ਜੀ। ਫਿਰ BPEd ਕਰਨ ਤੋਂ ਬਾਅਦ ਮੈਂ ਇੱਕ MPEd ਕੀਤੀ 2007 ਦੇ ਵਿੱਚ ਜੀ।
ਜੀ।
2007 ਤੋਂ ਬਾਅਦ ਇੱਕ project, as a project assistant ਮੈਂ ਸਪੋਰਟ ਡਿਪਾਰਟਮੈਂਟ ਦੇ ਵਿੱਚ ਕੰਮ ਵੀ ਕੀਤਾ। ਇੱਕ ਪ੍ਰੋਜੈਕਟ ਸੀਗਾ, ਕੈਚ ਦੈਮ ਯੰਗ ਪ੍ਰੋਗਰਾਮ ਸੀਗਾ।
ਜੀ। ਜੀ।
ਉਸੇ ਦੌਰਾਨ ਮੈਂ ਜਿਹੜਾ ਡਾਕਟਰ ਕਮਲਜੀਤ ਸਿੰਘ ਨੇ ਸਾਡੇ ਫਾਰਮਰ ਡਾਇਰੈਕਟਰ ਸਪੋਰਟਸ, ਉਹਨਾਂ ਦੇ ਅੰਡਰ ਮੈਂ PhD ਵੀ ਕੀਤੀ ਅਤੇ ਇਸ ਤਰ੍ਹਾਂ ਮੇਰਾ ਪੜ੍ਹਾਈ ਦਾ ਵੀ ਜਿਹੜਾ ਉਹ ਇੱਕ ਟੀਚਾ ਪੂਰਾ ਹੋਇਆ ਜੀ।
ਜੀ। ਜੀ। ਸੋ ਇੱਕ ਖਿਡਾਰੀ ਤੋਂ ਤੁਸੀਂ ਹੌਲੀ-ਹੌਲੀ ਪ੍ਰਸ਼ਾਸਕੀ ਪੱਧਰ ਵੱਲ ਤੁਰਨਾ ਸ਼ੁਰੂ ਹੋਏ ਤੇ ਅੱਜ ਤੁਸੀਂ ਵੱਖ-ਵੱਖ ਭੂਮਿਕਾਵਾਂ ਨਿਭਾਈਆਂ।
ਹਾਂਜੀ।
ਇੱਕ ਖਿਡਾਰੀ ਹੋਣ ਤੋਂ ਬਾਅਦ ਇਹਨਾਂ ਭੂਮਿਕਾਵਾਂ ਦੇ ਵਿੱਚੋਂ ਤੁਹਾਨੂੰ ਕਿਹੋ ਜਿਹੇ ਤਜਰਬੇ ਹਾਸਲ ਹੋਏ, ਕੀ ਕੁਝ ਤੁਸੀਂ ਨਾਲੋਂ ਨਾਲ ਸਿੱਖਿਆ?
ਦੇਖੋ ਜੀ, ਜਦੋਂ ਅਸੀਂ ਗਰਾਸ ਰੂਟ ਲੈਵਲ ਤੋਂ ਕੋਈ ਵੀ ਚੀਜ਼ ਸਟਾਰਟ ਕਰਦੇ ਹਾਂ, ਅਸੀਂ ਪਲੇਅਰ ਵੀ ਰਹੇ ਹਾਂ, ਅਸੀਂ ਹਰ ਇੱਕ ਸਿਸਟਮ ਨੂੰ ਬੜੇ ਆਪਣੇ ਅੱਖੀਂ ਦੇਖਿਆ, ਵਿਚਰੇ ਹਾਂ ਉਹਦੇ 'ਚ, ਕਿੱਥੇ ਕਿੱਥੇ ਚੀਜ਼ਾਂ ਨੂੰ ਮੁਰੰਮਤ ਕਰਨ ਦੀ ਲੋੜ ਆ, ਕਿੱਥੇ ਕਿੱਥੇ ਬੱਚਿਆਂ ਨੂੰ ਫੈਸਿਲਿਟੀ ਦੇਣ ਦੀ ਲੋੜ ਆ।
ਹਾਂਜੀ। ਜੀ। ਜੀ। ਹੂੰ। ਜੀ।
ਜਦੋਂ ਈਵਨ ਅਸੀਂ ਆਪਣਾ ਟਾਈਮ ਸੋਚਦੇ ਹਾਂ, ਜਦੋਂ ਅਸੀਂ ਖੇਡਣ ਜਾਂਦੇ ਸੀਗੇ ਅਤੇ ਜਦੋਂ ਖੇਡਦੇ ਸੀਗੇ, ਈਵਨ ਕਿਸੇ ਸਕੂਲ ਦੇ ਵਿੱਚ ਸਾਨੂੰ ਰਿਹਾਇਸ਼ ਮਿਲ ਜਾਂਦੀ ਸੀ, ਸਾਨੂੰ ਈਵਨ ਗੱਦਾ ਵੀ ਨਹੀਂ ਮਿਲਣਾ ਜਾਂ ਕੁਛ ਵੀ ਨਹੀਂ ਮਿਲਣਾ, ਈਵਨ ਟੋਇਲਟਸ ਵੀ ਨਹੀਂ ਕਈ ਵਾਰੀ ਹੁੰਦੀਆਂ ਸੀਗੀਆਂ।
ਹੂੰ। ਜੀ। ਹਾਂਜੀ।
ਫਿਰ ਅਸੀਂ ਉੱਥੇ ਸਾਨੂੰ ਦਰੀਆਂ ਮਿਲ ਜਾਣੀਆਂ, ਦਰੀਆਂ ਵੀ ਥੱਲੇ ਵਿਛਾ ਲੈਣੀਆਂ।
ਹੂੰ।
ਥੱਲੇ ਵਿਛਾ ਕੇ ਜੇ ਥੱਲੇ ਫਰਸ਼ ਟੁੱਟੀ ਆ ਤਾਂ ਸਾਰੀ ਰਾਤ ਤੁਹਾਡਾ ਲੱਕ ਜਿਹੜਾ ਉਹ ਉਸ ਟੋਏ ਦੇ ਵਿੱਚ ਪਿਆ ਰਹਿਣਾ, ਬੈਗ ਨੂੰ ਸਿਰਹਾਣਾ ਬਣਾਉਣਾ।
ਹਾਂਜੀ। ਜੀ।
ਫਿਰ ਜਦੋਂ ਤੁਸੀਂ ਉਹਨਾਂ ਚੀਜ਼ਾਂ 'ਚੋਂ ਨਿਕਲ ਕੇ ਆਉਂਦੇ ਆ, ਤੁਹਾਡੇ ਜ਼ਿਹਨ ਦੇ ਵਿੱਚ ਉਹ ਜਿਹੜੀਆਂ ਮੁਸ਼ਕਲਾਂ ਨੇ ਉਹ ਰਹਿੰਦੀਆਂ ਨੇ ਕਿ ਕੀ ਕੀ ਤੁਸੀਂ ਮੁਸ਼ਕਲਾਂ ਫੇਸ ਕੀਤੀਆਂ।
ਜੀ।
ਫਿਰ ਤੁਸੀਂ ਐਜ਼ ਅ ਐਡਮਿਨਿਸਟ੍ਰੇਟਰ ਜਦੋਂ ਤੁਸੀਂ ਕਿਸੇ ਕੰਮ ਦੇ ਉੱਤੇ ਆ ਜਾਂਦੇ ਆ ਜਾਂ ਇਸ ਲੈਵਲ 'ਤੇ ਆ ਜਾਂਦੇ ਆ ਕਿ ਤੁਸੀਂ ਉਹਨੂੰ ਦਰੁਸਤ ਕਰ ਸਕਦੇ ਹਾਂ ਜਾਂ ਦਰੁਸਤ ਕਹਿ ਸਕਦੇ ਹਾਂ ਜਾਂ ਉਹਨਾਂ ਨੂੰ ਹੋਰ ਅਪਗ੍ਰੇਡ ਕਰ ਸਕਦੇ ਹਾਂ।
ਜੀ। ਹਾਂਜੀ। ਬਿਲਕੁਲ।
ਅਤੇ ਫਿਰ ਉਹ ਤੁਹਾਡੇ ਕੋਲ ਇੱਕ ਐਕਸਪੀਰੀਅੰਸ ਹੁੰਦਾ ਜੀ ਕਿ ਤੁਸੀਂ ਕੀ ਕੀ ਕਰ ਸਕਦੇ ਆ।
ਹੂੰ।
ਉਹ ਅਸੀਂ ਮਤਲਬ ਉਸ ਹਿਸਾਬ ਦੇ ਨਾਲ ਸੋਚ ਕੇ ਵੀ ਉਦੋਂ ਸਾਨੂੰ ਕੀ ਮਿਲਦਾ ਸੀ ਅਤੇ ਅੱਜ ਕੀ ਦਿੱਤਾ ਜਾ ਸਕਦਾ, ਅਸੀਂ ਉਹਦੇ ਅਕੋਰਡਿੰਗ ਫਿਰ ਚੱਲਦੇ ਹਾਂ ਜੀ।
ਜੀ। ਹੂੰ। ਜੀ।
ਹਾਂਜੀ,
ਸੋ ਨਾਲੋਂ ਨਾਲ ਤੁਸੀਂ ਸਿੱਖਦੇ ਵੀ ਗਏ ਤੇ ਉਹਨੂੰ ਲਾਗੂ ਵੀ ਕਰਦੇ ਗਏ।
ਲਾਗੂ ਵੀ ਕਰਦੇ ਗਏ ਜੀ।
ਤੇ ਇਸ ਤੋਂ ਬਾਅਦ ਫਿਰ ਆਉਂਦਾ ਹੈ ਤੁਹਾਡਾ ਪ੍ਰਸ਼ਾਸਕੀ ਸਫ਼ਰ, ਤੇ ਉਹਦੇ ਵਿੱਚ ਪ੍ਰਮੁੱਖ ਤੌਰ ਤੇ ਜਿਹੜੀ ਭੂਮਿਕਾ ਤੁਸੀਂ ਇਸ ਵੇਲੇ ਨਿਭਾ ਰਹੇ ਹੋ, ਜ਼ਿੰਮੇਵਾਰੀ ਨਿਭਾ ਰਹੇ ਹੋ ਡਾਇਰੈਕਟਰ ਸਪੋਰਟਸ ਦੀ, ਉਸ ਬਾਰੇ ਦੱਸੋ ਕਿ ਇਹਦੇ ਵਿੱਚ ਤੁਹਾਡਾ ਕੀ ਕੰਮਕਾਜ ਹੁੰਦਾ ਹੈ, ਕੀ ਜ਼ਿੰਮੇਵਾਰੀਆਂ ਹੁੰਦੀਆਂ ਨੇ?
ਹਾਂਜੀ ਹਾਂਜੀ। ਮੈਂ ਨਾ ਜੀ 2010 ਦੇ ਵਿੱਚ sports department, directorate of sports ਜਿਹੜਾ ਸਾਡਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਜੁਆਇਨ ਕੀਤਾ ਸੀ।
ਜੀ।
ਜਦੋਂ ਤੁਸੀਂ ਕੰਮ ਕਰਦੇ ਇਹਦੇ 'ਚ as a administrator, as a director sport, ਤੁਹਾਡੀਆਂ ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਜੀ ਕਿ ਤੁਸੀਂ ਆਪਣੀ ਯੂਨੀਵਰਸਿਟੀ ਨੂੰ ਪੂਰੇ ਇੰਡੀਆ ਦੇ ਵਿੱਚ ਨੰਬਰ 1 ਕਿੱਦਾਂ ਲੈ ਕੇ ਜਾਣਾ।
ਜੀ।
ਅਤੇ ਦੂਸਰੇ ਨੰਬਰ 'ਤੇ ਹੁੰਦਾ ਜੀ ਤੁਸੀਂ ਜਿਹੜੇ ਤੁਹਾਡੇ ਕੋਲ ਸਪੋਰਟਸਮੈਨ ਨੇ, ਐਥਲੀਟਸ ਨੇ, ਜਿਹੜੇ ਬੱਚੇ ਨੇ ਜਾਂ ਛੋਟੇ ਬੱਚੇ ਵੀ ਨੇ, ਸਕੂਲਾਂ ਵਾਲੇ ਵੀ ਨੇ, ਉਹਨਾਂ ਨੂੰ ਤੁਸੀਂ ਕਿੱਦਾਂ ਦੀ ਫੈਸਿਲਿਟੀ ਪ੍ਰੋਵਾਈਡ ਕਰ ਸਕਦੇ ਆ ਤਾਂ ਜੋ ਆਪਣਾ ਆਪਦਾ ਜਿਹੜਾ ਟੈਲੈਂਟ ਆ ਉਹ ਕੱਢ ਕੇ ਅਤੇ ਆਪਣੇ ਦੇਸ਼ ਨੂੰ, ਆਪਣੀ ਯੂਨੀਵਰਸਿਟੀ ਨੂੰ ਰੈਪਰੈਜ਼ੈਂਟ ਕਰਨ ਅਤੇ ਮੈਡਲ ਹਾਸਲ ਕਰਨ।
ਜੀ। ਜੀ। ਜੀ।
ਅਤੇ ਉਹੀ ਸਿਸਟਮ ਦੇ ਅਕੋਰਡਿੰਗ ਅਸੀਂ ਜਦੋਂ ਚੱਲੇ, ਸਾਡੀ ਜ਼ਿੰਮੇਵਾਰੀ ਬੇਸਿਕਲੀ ਇਹ ਹੈ ਕਿ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਆ ਉਹ ਤਕਰੀਬਨ ਤਕਰੀਬਨ 90 ਦੇ ਕਰੀਬ ਇੰਟਰ ਕਾਲਜ ਜਿਹੜੇ ਨੇ ਉਹ ਕੰਡਕਟ ਕਰਾਉਂਦੀ ਆ ਡਿਫਰੈਂਟ ਗੇਮਸ ਦੇ ਵਿੱਚ।
ਅੱਛਾ ਜੀ।
ਫਿਰ ਉਹ 90 ਗੇਮਾਂ ਦੇ ਵਿੱਚੋਂ ਅਸੀਂ ਜਿਹੜੀਆਂ ਗੇਮਸ ਓਲੰਪਿਕ, ਏਸ਼ੀਅਨ ਗੇਮ ਅਤੇ ਕਾਮਨਵੈਲਥ 'ਚ ਨੇ, ਉਹਨਾਂ ਦੇ ਹੀ ਇੰਟਰ ਕਾਲਜ ਅਸੀਂ ਕਰਾਉਂਦੇ ਹਾਂ।
ਜੀ।
ਫਿਰ ਉਹ ਜਿਹੜੀਆਂ ਗੇਮਸ ਦੇ ਵਿੱਚ ਅਸੀਂ ਜਦੋਂ ਇੰਟਰ ਕਾਲਜ ਹੁੰਦੇ ਆ, ਫਿਰ ਸਾਡੀਆਂ ਕਮੇਟੀਜ਼ ਬਣੀਆਂ ਹੁੰਦੀਆਂ ਨੇ ਜਿਹੜੀਆਂ ਇੰਟਰ ਯੂਨੀਵਰਸਿਟੀ ਦੀ ਟੀਮ ਜਿਹੜੀ ਆ ਸਾਡੀ ਖੇਡਣ ਜਾਣੀ, ਉਹਦੀ ਸਿਲੈਕਸ਼ਨ ਹੁੰਦੀ ਆ ਜੀ ਬਕਾਇਦਾ।
ਜੀ।
ਫਿਰ ਉਹਦੇ ਕੈਂਪ ਲਾਏ ਜਾਂਦੇ ਆ, ਵਿਦਆਊਟ ਸਿਫਾਰਸ਼, ਵਿਦਆਊਟ ਕਿਸੇ ਚੀਜ਼ ਦੇ ਬੰਦਾ ਉਹ ਬੱਚੇ ਚੁਣੇ ਜਾਂਦੇ ਆ।
ਜੀ।
ਉਹਨਾਂ ਨੂੰ ਕੈਂਪ ਲਾ ਕੇ ਡਾਈਟ ਦਾ ਸਾਰਾ ਕੁਛ ਉਹਨਾਂ ਨੂੰ ਪ੍ਰਦਾਨ ਕੀਤਾ ਜਾਂਦਾ। ਫਿਰ ਉਹ ਉਹਨਾਂ ਨੂੰ ਕਿੱਟ ਵਧੀਆ ਪ੍ਰੋਵਾਈਡ ਕੀਤੀ ਜਾਂਦੀ ਆ।
ਹਾਂਜੀ।
ਆਉਣ ਜਾਣ ਦਾ ਉਹਨਾਂ ਨੂੰ ਏਅਰ ਕੰਡੀਸ਼ਨ ਜਿਹੜਾ ਆ ਉਹ ਫੈਸਿਲਿਟੀ ਦਿੱਤੀ ਜਾਂਦੀ ਆ। ਟ੍ਰੇਨ 'ਤੇ ਕਿਤੇ ਸਾਊਥ ਜਾਣਾ, ਕਿਤੇ ਖੇਡਣ ਜਾਣਾ, ਉਹ ਸਾਰਾ ਉਹਨਾਂ ਨੂੰ ਡੇਲੀ ਰੋਟੀ ਪਾਣੀ ਖਾਣ ਦੇ ਪੈਸੇ ਉਹਨਾਂ ਨੂੰ ਡੇਲੀ ਦਿੱਤੀ ਜਾਂਦੀ ਆ।
ਜੀ। ਜੀ।
ਉਹਨਾਂ ਨੂੰ ਟੀਮਾਂ ਭੇਜਣਾ, ਉਹਨਾਂ ਨੇ ਫਿਰ ਤੁਹਾਨੂੰ ਲਿਆ ਕੇ ਮੈਡਲ ਦੇਣੇ, ਫਿਰ ਅਸੀਂ ਉਹਨੂੰ ਮੈਨੇਜ ਕਰਕੇ ਸਾਰਾ ਇਸ ਚੀਜ਼ ਨੂੰ ਜਿਹੜਾ ਯੂਨੀਵਰਸਿਟੀ ਦੇ ਤੌਰ 'ਤੇ ਐਜ਼ ਅ ਡਾਇਰੈਕਟਰ ਸਪੋਰਟਸ ਉਹਨੂੰ ਮੈਨੇਜ ਕੀਤਾ ਜਾਂਦਾ ਸਾਰਾ ਜੀ।
ਜੀ। ਸੋ ਖਿਡਾਰੀਆਂ ਦਾ ਆਉਣਾ ਤੇ ਉਹਨਾਂ ਨੂੰ ਮੁਕਾਬਲਿਆਂ ਤੱਕ ਭੇਜਣਾ, ਸਾਰੀ ਜ਼ਿੰਮੇਵਾਰੀ ਜਿਹੜੀ ਹੈ ਉਹ ਤੁਹਾਡੇ ਵਿਭਾਗ, ਤੁਹਾਡੇ ਵੱਲੋਂ ਨਿਭਾਈ ਜਾਂਦੀ ਹੈ।
ਹਾਂਜੀ, ਭੇਜਣਾ ਸਾਰੀ ਜ਼ਿੰਮੇਵਾਰੀ, ਹਾਂਜੀ ਹਾਂਜੀ, ਤਾਂ ਹਾਂਜੀ ਨਿਭਾਈ ਜਾਂਦੀ ਹੈ।
ਤੇ ਇਸ ਤੋਂ ਬਾਅਦ ਆਪਾਂ ਗੱਲ ਉਚੇਰੀ ਵਿੱਦਿਆ ਦੀ, ਜਿਵੇਂ ਕਿ ਪ੍ਰੋਗਰਾਮ ਦੇ ਸ਼ੁਰੂ ਵਿੱਚ ਕੀਤੀ ਸੀ ਕਿ ਉਚੇਰੀ ਵਿੱਦਿਆ ਮੁਹੱਈਆ ਕਰਵਾਉਣ ਵਾਲੀਆਂ ਸੰਸਥਾਵਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਖੇਡਾਂ ਦੇ ਖੇਤਰ ਵਿੱਚ, ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਪੰਜਾਬ ਦੀ ਇੱਕ ਰਵਾਇਤੀ ਯੂਨੀਵਰਸਿਟੀ ਹੈ, ਕਾਫੀ ਨਾਂ ਹੈ ਇਸ ਯੂਨੀਵਰਸਿਟੀ ਦਾ ਖੇਡਾਂ ਦੇ ਖੇਤਰ ਵਿੱਚ ਵੀ।
ਹਾਂਜੀ
ਤੇ ਇਸ ਯੂਨੀਵਰਸਿਟੀ ਦੇ ਅੰਦਰ ਇੱਕ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿ ਖੇਡਾਂ ਦੀ ਜਦੋਂ ਗੱਲ ਹੁੰਦੀ ਹੈ ਤਾਂ ਖੇਡ ਨੀਤੀ ਵੀ ਸੁਭਾਵਿਕ ਤੌਰ ਤੇ ਤੁਹਾਡੀ ਲਾਗੂ ਹੁੰਦੀ ਹੋਵੇਗੀ ਖਿਡਾਰੀਆਂ ਲਈ, ਖੇਡਾਂ ਲਈ।
ਹਾਂਜੀ ਹਾਂਜੀ ਹਾਂਜੀ।
ਜੋ ਨੀਤੀ ਚੱਲ ਰਹੀ ਹੈ ਉਸ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਅਸੀਂ ਜੀ ਰੀਸੈਂਟਲੀ ਹੁਣ ਇੱਕ ਨਵੀਂ ਸਪੋਰਟਸ ਪਾਲਿਸੀ, ਖੇਡ ਨੀਤੀ ਜਿਹਨੂੰ ਆਪਾਂ ਕਹਿ ਲੈਂਦੇ ਜੀ, ਉਹ ਲਾਗੂ ਕੀਤੀ ਆ।
ਜੀ।
ਵੇਖੋ, ਕਿਸੇ ਵੀ ਸਿਸਟਮ ਨੂੰ ਚਲਾਉਣ ਵਾਸਤੇ, ਯੂਨੀਵਰਸਿਟੀ ਨੂੰ ਚਲਾਉਣ ਵਾਸਤੇ ਐਡਮਿਨਿਸਟ੍ਰੇਸ਼ਨ ਦਾ ਸਾਥ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਜੀ
ਸਾਡੇ ਮਾਣਯੋਗ ਵਾਈਸ ਚਾਂਸਲਰ ਨੇ, ਰਜਿਸਟਰਾਰ ਸਾਹਿਬ ਨੇ, ਡੀਨ ਅਕੈਡਮਿਕ ਅਫੇਅਰਸ ਨੇ, ਉਹਨਾਂ ਨੇ ਫ੍ਰੀ ਹੈਂਡ ਦਿੱਤਾ ਕਿ ਤੁਸੀਂ ਵੱਧ ਤੋਂ ਵੱਧ ਜਿਹੜੀ ਚੰਗੀ ਸਪੋਰਟਸ ਪਾਲਿਸੀ ਬਣਾਓ ਜਿਹਦੇ 'ਚ ਬੱਚਿਆਂ ਦਾ ਵੱਧ ਤੋਂ ਵੱਧ ਫਾਇਦਾ ਹੋਵੇ ਅਤੇ ਯੂਨੀਵਰਸਿਟੀ ਦਾ ਨਾਂ ਜਿਹੜਾ ਆ ਉਹ ਪੂਰੇ ਦੇਸ਼ ਦੇ ਵਿੱਚ ਰੌਸ਼ਨ ਹੋਵੇ।
ਜੀ।
ਇਹ ਮੈਂ ਸੋਚਦਾ ਇੱਕ ਵਿਜ਼ਨ ਹੁੰਦਾ ਜੀ, ਸਾਡੇ ਵਾਈਸ ਚਾਂਸਲਰ ਜੀ ਨੇ, ਉਹਨਾਂ ਦਾ ਵਿਜ਼ਨ ਹੈ ਕਿ ਆਪਾਂ ਆਪਣੀ ਯੂਨੀਵਰਸਿਟੀ ਨੂੰ ਇਸ ਵੇਲੇ ਵੀ ਅਸੀਂ ਨੰਬਰ 1 'ਤੇ ਆ ਅਤੇ ਹਮੇਸ਼ਾ ਨੰਬਰ 1 ਦੇ ਉੱਤੇ ਰੱਖੀਏ, ਕਿਉਂਕਿ ਕਿਸੇ ਮੁਕਾਮ ਨੂੰ ਹਾਸਲ ਕਰ ਲੈਣਾ ਜਿਹੜਾ ਨਾ ਉਹ ਵੱਡੀ ਗੱਲ ਨਹੀਂ ਹੁੰਦੀ, ਪਰ ਉਸ 'ਤੇ ਬਰਕਰਾਰ ਰਹਿਣਾ ਜਿਹੜਾ ਉਹ ਤਾਂ ਡਬਲ ਜ਼ਿੰਮੇਵਾਰੀ ਬਣ ਜਾਂਦੀ ਹੈ ਜੀ।
ਜੀ। ਜੀ।
ਅਤੇ ਸਾਰਾ ਉਹਨਾਂ ਦਾ ਸਾਡੀ ਐਡਮਿਨਿਸਟ੍ਰੇਸ਼ਨ ਦਾ ਸਾਥ ਆ। ਉਹਨਾਂ ਨੇ ਅਸੀਂ ਸਾਰੇ ਮਿਲ ਕੇ ਇੱਕ ਉਹਨਾਂ ਨੇ ਸਪੋਰਟਸ ਪਾਲਿਸੀ ਅਸੀਂ ਨਵੀਂ ਬਣਾਈ ਆ।
ਜੀ।
ਉਸ ਪਾਲਿਸੀ ਦੇ ਵਿੱਚ ਅਸੀਂ ਇੱਕ ਤੇ 0 ਰੁਪਏ ਦੇ ਉੱਤੇ ਐਡਮਿਸ਼ਨ, ਜਿਹੜੇ ਆਊਟਸਟੈਂਡਿੰਗ ਸਾਡੇ ਬੱਚੇ ਹੋਣਗੇ ਉਹ 0 ਰੁਪਏ ਦੇ ਉੱਤੇ ਉਹਨਾਂ ਦੀ ਐਡਮਿਸ਼ਨ ਹੋਊਗੀ।
ਅੱਛਾ ਜੀ। ਜੀ।
ਦੂਸਰੇ ਭਾਵੇਂ ਉਹ ਕੈਂਪਸ 'ਚ ਆ ਭਾਵੇਂ ਕਿਸੇ ਕਾਲਜ ਦੇ ਵਿੱਚ ਪੜ੍ਹਦੇ ਆ।
ਅੱਛਾ ਜੀ।
ਦੂਸਰੇ ਨੰਬਰ 'ਤੇ ਕੈਂਪਸ ਦੇ ਵਿੱਚ ਜੇ ਕੋਈ ਬੱਚਾ ਪ੍ਰੋਫੈਸ਼ਨਲ ਕੋਰਸ ਕਰਨਾ ਚਾਹੁੰਦਾ ਹੈ, ਬੀਟੈਕ, ਐਮਟੈਕ ਕੁਛ ਵੀ ਕਰਦਾ, ਪਰ ਆਊਟਸਟੈਂਡਿੰਗ ਪਲੇਅਰ ਰਿਹਾ ਆ, ਮੈਡਲ ਉਹਨੇ ਜਿੱਤੇ ਆ ਜੀ, ਅਸੀਂ 5 ਸੀਟਾਂ ਜਿਹੜੀਆਂ ਨੇ ਉਹ ਆਊਟਸਟੈਂਡਿੰਗ ਸਪੋਰਟਸਮੈਨ ਲਈ ਓਵਰ ਐਂਡ ਅਬਵ ਰੱਖੀਆਂ ਨੇ।
ਹੂੰ। ਜੀ।
ਕੋਈ ਵੀ ਬੱਚਾ ਸਾਡੇ ਕੋਲ, ਸਾਡੇ ਥਰੂ, ਸਪੋਰਟ ਡਿਪਾਰਟਮੈਂਟ ਦੇ ਥਰੂ ਰਿਕਮੈਂਡੇਸ਼ਨ ਦੇ ਨਾਲ ਉਹ ਅਸੀਂ ਉਹਦਾ ਜਿਹੜਾ ਆ ਕੇਸ ਫਾਰਵਰਡ ਕਰਾਂਗੇ ਅਤੇ ਉਹਨੂੰ ਉੱਥੇ ਐਡਮਿਸ਼ਨ ਜਿਹੜੀ ਆ ਉਹ ਮਿਲ ਜੂਗੀ।
ਜੀ।
ਉਹਨੂੰ ਰਹਿਣਾ ਵੀ ਅਸੀਂ ਫ੍ਰੀ ਦੇਵਾਂਗੇ ਜੀ।
ਅੱਛਾ ਜੀ।
ਫਿਰ ਅਸੀਂ ਉਹਨੂੰ ਡਾਈਟ ਵੀ ਉਹਦੀ ਜਿਹੜੀ ਅਚੀਵਮੈਂਟ, ਸਪੋਰਟਸ ਅਚੀਵਮੈਂਟ ਦੇ ਹਿਸਾਬ ਨਾਲ ਉਹਨੂੰ ਡਾਈਟ ਦੇਵਾਂਗੇ ਜੀ। ਡਾਈਟ ਸਾਡੀ 3500 ਰੁਪਏ ਤੋਂ ਲੈ ਕੇ ਅਤੇ 18,000 ਰੁਪਏ ਤੱਕ ਦੀ ਪਰ ਮੰਥ ਦੀ ਡਾਈਟ ਦਾ ਜਿਹੜਾ ਸਾਡਾ ਉਹ ਟੀਚਾ ਆ।
ਅੱਛਾ ਜੀ। ਜੀ।
ਉਹਦੇ ਵਿੱਚ ਮਤਲਬ ਜਿੱਥੇ ਵੀ ਉਹ ਫੋਲ ਕਰਦਾ ਉਹਦੇ ਅਚੀਵਮੈਂਟ ਦੇ ਹਿਸਾਬ ਨਾਲ ਉੱਥੇ ਉਹਨੂੰ ਪ੍ਰੋਵਾਈਡ ਕੀਤੀ ਜਾਊਗੀ।
ਜੀ।
ਪੜ੍ਹਾਈ ਲਿਖਾਈ ਤਾਂ ਪਹਿਲਾਂ ਹੀ ਫ੍ਰੀ ਆ ਜੀ, ਹੋਸਟਲ ਫ੍ਰੀ ਹੋ ਗਿਆ ਜੀ।
ਹੂੰ।
ਫਿਰ ਜੇ ਉਹ ਮੈਡਲ ਜਿੱਤ ਕੇ ਆਉਂਦਾ ਸਾਡੇ ਲਈ, ਮੈਡਲ ਜਿੱਤ ਕੇ ਆਉਂਦਾ ਤੇ 35,000 ਤੋਂ ਲੈ ਕੇ ਤੇ 15 ਲੱਖ ਤੱਕ ਦੇ ਇਨਾਮ ਜਿਹੜੇ ਆ ਉਹ ਅਚੀਵਮੈਂਟ ਦੇ ਅਕੋਰਡਿੰਗ ਉਹਦੇ ਹੈਗੇ ਆ ਜੀ।
ਜੀ।
ਜਿੱਦਾਂ ਇੰਟਰ ਯੂਨੀਵਰਸਿਟੀ ਉਹ ਜਿੱਤਦਾ ਤੇ ਉਹਨੂੰ ਗੋਲਡ ਦਾ, ਇੱਕ ਗੋਲਡ ਦਾ ਜਿਹੜਾ ਉਹ 35 ਤੋਂ 40,000 ਰੁਪਇਆ ਮਿਲਣਾ ਜੀ।
ਅੱਛਾ ਜੀ।
ਫਿਰ ਉਹ ਖੇਲੋ ਇੰਡੀਆ ਜਿੱਤ ਕੇ ਆਉਂਦਾ ਤੇ 50,000 ਰੁਪਇਆ ਉਹਨੂੰ ਅਸੀਂ ਕੈਸ਼ ਅਵਾਰਡ ਦੇਣਾ। ਈਵਨ ਯੂਥ ਦੇ ਵਿੱਚ ਵੀ ਸਾਡਾ ਕੋਈ ਬੱਚਾ ਜਿੱਤ ਕੇ ਆਉਂਦਾ ਖੇਲੋ ਇੰਡੀਆ ਯੂਥ ਗੇਮ ਦੇ ਵਿੱਚ, ਉਹਦੇ 'ਚ ਵੀ ਅਸੀਂ ਜਿਹੜਾ ਆ ਉਹਨੂੰ ਕੈਸ਼ ਅਵਾਰਡ ਦੇ ਨਾਲ ਉਹਨੂੰ ਸਨਮਾਨਿਤ ਕਰਨਾ ਜੀ।
ਜੀ। ਜੀ। ਜੀ।
ਇੰਟਰਨੈਸ਼ਨਲ ਪਲੇਅਰਾਂ ਦਾ ਅਤੇ ਓਲੰਪਿਕਸ ਦਾ ਉਹ ਹੈਗਾ ਹੀ ਹੈ। ਜਿੱਦਾਂ ਰੀਸੈਂਟਲੀ ਪਿਛਲੀਆਂ ਓਲੰਪਿਕ ਦੇ ਵਿੱਚ ਸਾਡੇ ਦੋ ਬੱਚੇ ਜਿਹੜੇ ਸ਼ੂਟਿੰਗ ਦੇ ਸੀਗੇ, ਉਹਨਾਂ ਓਲੰਪਿਕ ਦੇ ਵਿੱਚ ਪਾਰਟੀਸਪੇਟ ਕੀਤਾ, ਪਰ ਹਾਰਡ ਲੱਕ ਉਹ ਮੈਡਲ ਨਹੀਂ ਜਿੱਤ ਪਾਏ।
ਜੀ। ਜੀ।
ਬਟ ਉਹ ਮਤਲਬ ਓਲੰਪਿਕ ਦੇ ਵਿੱਚ ਪਾਰਟੀਸਪੇਟ ਕਰਨਾ ਮੈਨੂੰ ਲੱਗਦਾ ਵੀ ਬਹੁਤ ਵੱਡਾ ਇੱਕ ਮੁਕਾਮ ਹਾਸਲ ਕਰਨ ਵਾਲੀ ਗੱਲ ਹੁੰਦੀ ਆ।
ਜੀ।
ਜੇ ਅਸੀਂ ਆਪਣੀਆਂ ਯੂਨੀਵਰਸਿਟੀਆਂ ਨੂੰ ਅਤੇ ਬਾਹਰਲੀਆਂ ਯੂਨੀਵਰਸਿਟੀਆਂ ਨੂੰ ਕੰਪੈਰੀਜ਼ਨ ਕਰਦੇ ਹਾਂ ਜੀ, ਉਹਦੇ 'ਚ ਬਾਹਰਲੀਆਂ ਯੂਨੀਵਰਸਿਟੀਆਂ ਜਿਹੜੀਆਂ ਫੋਰਨ ਦੀਆਂ ਯੂਨੀਵਰਸਿਟੀਆਂ, ਉਹਨਾਂ 'ਚ ਮੋਸਟਲੀ ਜਿਹੜੇ ਪਲੇਅਰ ਨੇ ਓਲੰਪੀਅਨ ਮੈਡਲ ਜਿੱਤ ਕੇ ਆਉਂਦੇ, ਕਿਸੇ ਨਾ ਕਿਸੇ ਯੂਨੀਵਰਸਿਟੀ ਨੂੰ ਬਿਲੋਂਗ ਕਰਦੇ ਹੁੰਦੇ ਆ।
ਜੀ।
ਪਰ ਸਾਡੀ ਥੋੜ੍ਹੀ ਜਿਹੀ ਬਦਕਿਸਮਤੀ ਇਹ ਕਹਿ ਲਓ ਜੀ ਕਿ ਜਿਹੜੇ ਸਾਡੇ ਪਲੇਅਰ ਨੇ ਉਹ ਬਹੁਤ ਘੱਟ ਰੇਸ਼ੋ ਹੁੰਦੀ ਜਿਹੜੇ ਯੂਨੀਵਰਸਿਟੀ ਸੈਕਟਰ ਤੋਂ ਆਉਂਦੇ ਆ।
ਹੂੰ।
ਸੋ ਇਹਦੇ ਅਸੀਂ ਕਰ ਰਹੇ ਹਾਂ, ਇਹਦੇ 'ਚ ਵੀ ਸਾਡਾ ਰੁਝਾਨ ਆ ਕਿ ਅਸੀਂ ਵੱਧ ਤੋਂ ਵੱਧ, ਕਿਉਂਕਿ ਐਜੂਕੇਸ਼ਨ ਵੀ ਬਹੁਤ ਜ਼ਰੂਰੀ ਆ।
ਹਾਂਜੀ ਹਾਂਜੀ।
ਕਿਸੇ ਪਲੇਅਰ ਨੇ ਜੇ ਚੰਗੀ ਜੋਬ 'ਤੇ ਜਾਣਾ ਹੈ ਜਾਂ ਕਿਸੇ ਚੰਗਾ ਮੁਕਾਮ ਹਾਸਲ ਕਰਨਾ ਓਲੰਪਿਕ, ਜੇ ਬੰਦਾ ਓਲੰਪੀਅਨ ਮੈਡਲ ਵੀ ਲੈ ਆਇਆ ਪਰ ਉਹਦੀ ਕੁਆਲੀਫਿਕੇਸ਼ਨ ਨਹੀਂ ਹੈਗੀ, ਉਹ ਕਿਤੇ ਵੀ ਜਿਹੜਾ ਕਿਸੇ ਫੀਲਡ ਦੇ ਵਿੱਚ ਜੋਬ ਦੇ ਵਿੱਚ ਵੀ ਫਿੱਟ ਨਹੀਂ ਬੈਠੂਗਾ।
ਹੂੰ। ਹਾਂਜੀ, ਬਿਲਕੁਲ।
ਇਸ ਕਰਕੇ ਅਸੀਂ ਜਿਹੜੇ ਸਾਡੇ ਕੋਲ ਬੱਚੇ ਆਉਂਦੇ, ਅਸੀਂ ਕਹਿੰਦੇ ਆ ਕਿ ਤੁਸੀਂ ਪੜ੍ਹਾਈ ਵੀ ਕਰੋ, ਪੜ੍ਹਾਈ ਦੇ ਨਾਲ ਖੇਡੋ ਵੀ।
ਜੀ।
ਫਿਰ ਜੇ ਕੋਈ ਬੱਚਾ ਸਾਡਾ ਕਿਸੇ ਕਿਸੇ ਕੈਂਪ ਦੇ ਵਿੱਚ ਆ ਜਾਂ ਕਿ ਕੋਈ ਟੂਰਨਾਮੈਂਟ ਇੰਟਰਨੈਸ਼ਨਲ ਖੇਡਣ ਗਿਆ ਜੀ, ਤੇ ਇਨ ਬਿਟਵੀਨ ਉਹਦੇ ਐਗਜ਼ਾਮਸ ਆ ਗਏ, ਉਹਦੇ ਯੂਨੀਵਰਸਿਟੀ ਵੱਲੋਂ ਇੱਕ ਸਪੈਸ਼ਲ ਐਗਜ਼ਾਮਸ ਵੀ ਕੰਡਕਟ ਕਰਾਏ ਜਾਂਦੇ ਬਾਅਦ ਦੇ ਵਿੱਚ, ਜਦੋਂ ਉਹਦੀ ਅਵੇਲੇਬਿਲਟੀ ਆ।
ਹੂੰ। ਅੱਛਾ ਜੀ। ਜੀ।
ਜਦੋਂ ਉਹ ਅਵੇਲੇਬਲ ਹੋਊਗਾ, ਉਦੋਂ ਹੀ ਉਹ ਐਗਜ਼ਾਮ ਕਰਵਾਏ ਜਾਣਗੇ। ਉਹਨੂੰ ਪੁੱਛਿਆ ਜਾਂਦਾ ਵੀ ਤੇਰੇ ਐਗਜ਼ਾਮਸ ਕਦੋਂ ਕਰਵਾਈਏ, ਉਦੋਂ ਹੀ ਉਹਦੇ ਐਗਜ਼ਾਮਸ ਕਰਵਾਏ ਜਾਂਦੇ।
ਅੱਛਾ ਜੀ। ਜੀ। ਜੀ।
ਬੜੀਆਂ ਫੈਸਿਲਿਟੀਜ਼ ਯੂਨੀਵਰਸਿਟੀ ਇਹਦੇ 'ਚ ਪ੍ਰੋਵਾਈਡ ਕਰ ਰਹੀ ਹੈ ਜੀ, ਡਾਈਟ ਤੋਂ ਲੈ ਕੇ ਕੈਸ਼ ਅਵਾਰਡ ਤੱਕ ਸਾਰਾ ਕੁਛ, ਐਡਮਿਸ਼ਨ ਫ੍ਰੀ ਕਰ ਤੱਕ ਸਾਰਾ ਕੁਛ ਜਿਹੜਾ ਉਹ ਫ੍ਰੀ ਆ ਉਹ ਕੀਤਾ।
ਜੀ। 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 ਸੋ ਬਹੁਤ ਸਾਰੇ ਉਪਰਾਲੇ ਹੋ ਰਹੇ ਨੇ। ਤੇ ਤੁਸੀਂ ਖਿਡਾਰੀਆਂ ਦਾ ਜ਼ਿਕਰ ਕੀਤਾ ਕਿ ਦੋ ਖਿਡਾਰੀ ਜਿਹੜੇ ਓਲੰਪਿਕ ਤੱਕ ਪਹੁੰਚੇ, ਤੇ ਆਪਾਂ ਖਿਡਾਰੀਆਂ ਬਾਰੇ ਵੀ ਜ਼ਰੂਰ ਦਰਸ਼ਕਾਂ ਨੂੰ ਦੱਸੀਏ ਤਾਂ ਕਿ ਪਤਾ ਲੱਗੇ ਉਹਨਾਂ ਖਿਡਾਰੀਆਂ ਬਾਰੇ, ਕਿਹੜੇ ਉਹ ਖਿਡਾਰੀ ਚੋਣਵੇਂ ਜਿਹੜੇ ਤੁਹਾਡੇ ਕੋਲੋਂ ਹੋ ਕੇ ਗਏ।
ਹਾਂਜੀ ਹਾਂਜੀ ਹਾਂਜੀ। ਸਾਡੀ ਇੱਕ ਬੇਟੀ ਆ ਜੀ, ਇੱਕ ਬੇਟੀ ਸਿਫਤ ਕੌਰ ਆ, ਫਰੀਦਕੋਟ ਤੋਂ ਬਿਲੋਂਗ ਕਰਦੀ ਆ ਜੀ।
ਜੀ।
ਉਹ ਸ਼ੂਟਿੰਗ ਦੇ ਵਿੱਚ ਓਲੰਪਿਕ ਗਏ। ਐਸ਼ਵਰਿਆ ਪ੍ਰਤਾਪ ਤੋਮਰ ਸਾਡਾ ਸਟੂਡੈਂਟ ਆ, ਐਥਲੀਟ ਆ, ਉਹ ਵੀ ਸ਼ੂਟਿੰਗ ਦੇ ਵਿੱਚ ਉਹਨੇ ਰੈਪਰੈਜ਼ੈਂਟ ਕੀਤਾ।
ਜੀ। ਜੀ। ਜੀ।
ਅਤੇ ਸਾਡੀਆਂ ਪਿਛਲੀਆਂ ਏਸ਼ੀਅਨ ਗੇਮਸ ਜਿਹੜੀਆਂ ਹੋਈਆਂ ਸੀ, ਉਹਦੇ 'ਚ ਵੀ ਸਾਡੇ 14-15 ਮੈਡਲ ਸੀਗੇ ਏਸ਼ੀਅਨ ਗੇਮਸ ਦੇ ਵਿੱਚ ਵੀ। ਵਰਲਡ ਯੂਨੀਵਰਸਿਟੀ ਗੇਮਸ ਦੇ ਵਿੱਚ ਸਾਡੇ 16-17 ਮੈਡਲ ਸੀਗੇ ਯੂਨੀਵਰਸਿਟੀ ਸੈਕਟਰ ਦੇ ਵਿੱਚ।
ਅੱਛਾ ਜੀ। ਜੀ।
ਮੈਨੂੰ ਨਹੀਂ ਲੱਗਦਾ ਕਿਸੇ ਵੀ ਹੋਰ ਯੂਨੀਵਰਸਿਟੀ ਦੇ ਆਲ ਓਵਰ ਇੰਡੀਆ ਇੰਨੇ ਮੈਡਲ ਜਿਹੜੇ ਕਿਤੇ ਹੋਣਗੇ ਜੀ।
ਜੀ। ਬਿਲਕੁਲ, ਬਿਲਕੁਲ, ਬਿਲਕੁਲ ਜੀ।
ਹਾਂਜੀ ਹਾਂਜੀ
ਤੇ ਮੈਡਲ ਵੀ ਤੁਹਾਡੀ ਯੂਨੀਵਰਸਿਟੀ ਨੇ ਹਾਸਲ ਕੀਤੇ ਆ, ਖਿਡਾਰੀ ਮੈਡਲ ਜਿੱਤਣ ਵਾਲੇ ਉਹਨਾਂ ਦੀ ਤਿਆਰੀ ਵੀ ਕਰਵਾਈ ਹੈ, ਤੇ ਸਾਡੇ ਦੇਸ਼ ਦੀ ਕੌਮੀ ਪੱਧਰ ਦੀ ਖੇਡ ਟਰੋਫੀ ਵੀ ਲਗਾਤਾਰ ਬਹੁਤ ਵਾਰ ਜਿੱਤੀ ਹੋਈ ਹੈ।
ਹਾਂਜੀ।
ਸੋ ਉਸ 'ਤੇ ਤੁਸੀਂ ਕੀ ਕਾਰਨ ਸਮਝਦੇ ਹੋ, ਉਹ ਜਿਹੜੀ ਜਿੱਤ ਲਗਾਤਾਰ ਤੁਹਾਡੀ ਯੂਨੀਵਰਸਿਟੀ ਵੱਲ ਆਉਂਦੀ ਰਹੀ ਹੈ?
ਇਹ ਅਸੀਂ ਨਾ ਜੀ ਹੁਣ ਤੱਕ 25 ਵਾਰ ਅਸੀਂ ਜਿਹੜਾ ਆ ਉਹ ਟਰੋਫੀ, ਮੌਲਾਨਾ ਅਬੁਲ ਕਲਾਮ ਆਜ਼ਾਦ ਟਰੋਫੀ ਜਿਹੜੀ ਉਹ ਜਿੱਤ ਚੁੱਕੇ ਹਾਂ।
ਜੀ। ਜੀ।
ਅਤੇ ਕੋਈ ਵੀ ਹੋਰ ਯੂਨੀਵਰਸਿਟੀ ਇੰਡੀਆ ਦੇ ਵਿੱਚ ਇੰਨੀ ਵਾਰ ਟਰੋਫੀ ਨਹੀਂ ਜਿੱਤੀ ਜੀ।
ਨਹੀਂ ਜਿੱਤੀ।
ਤਿੰਨ ਵਾਰੀ ਤਾਂ ਚਲੋ ਮੈਨੂੰ ਮਾਣ ਹਾਸਲ ਹੋਇਆ ਜੀ ਟਰੋਫੀ ਰਾਸ਼ਟਰਪਤੀ ਭਵਨ ਤੋਂ ਲੈਣ ਦਾ, ਅਤੇ ਬੜੀ ਖੁਸ਼ੀ ਹੁੰਦੀ ਆ ਮਤਲਬ ਜਦੋਂ ਅਸੀਂ ਕਿਸੇ ਆਪਣੀ ਇੱਕ ਯੂਨੀਵਰਸਿਟੀ ਨੂੰ ਰੈਪਰੈਜ਼ੈਂਟ ਕਰਦੇ ਹਾਂ, ਉਹ ਵੀ ਰਾਸ਼ਟਰਪਤੀ ਭਵਨ ਦੇ ਵਿੱਚ ਜਾ ਕੇ, ਜਿੱਥੇ ਅਰਜੁਨ ਅਵਾਰਡ ਦਿੱਤੇ ਜਾ ਰਹੇ ਆ, ਦਰੋਣਾਚਾਰਿਆ ਅਵਾਰਡ ਦਿੱਤੇ ਜਾ ਰਹੇ, ਨਾਲ ਤੁਹਾਡੀ ਯੂਨੀਵਰਸਿਟੀ ਨੂੰ ਮੌਲਾਨਾ ਅਬੁਲ ਕਲਾਮ ਆਜ਼ਾਦ ਟਰੋਫੀ ਦਿੱਤੀ ਜਾ ਰਹੀ ਆ, ਤੁਹਾਡਾ ਯੂਨੀਵਰਸਿਟੀ ਦਾ ਤੁਹਾਡਾ ਨਾਂ ਉੱਥੇ ਬੋਲਿਆ ਜਾ ਰਿਹਾ, ਬੜਾ ਮਾਣ ਮਹਿਸੂਸ ਹੁੰਦਾ।
ਜੀ। ਹੂੰ। ਹਾਂਜੀ। ਹਾਂਜੀ।
ਇਹਦਾ ਕ੍ਰੈਡਿਟ ਇਕੱਲਾ ਮੈਨੂੰ ਨਹੀਂ ਜਾਂਦਾ ਜੀ। ਇੱਕ ਜਿਹੜੀ ਸਾਡੀ ਪ੍ਰਥਾ ਬਣੀ ਆ ਯੂਨੀਵਰਸਿਟੀ ਦੀ ਨਾ, ਸਾਡਾ ਸਪੋਰਟਸ ਦੇ ਵਿੱਚ ਇੱਕ ਸ਼ੁਰੂ ਤੋਂ ਹੀ, ਜਿਹੜੇ ਮੇਰੇ ਤੋਂ ਪਹਿਲਾਂ ਵੀ ਡਾਇਰੈਕਟਰ ਸਪੋਰਟਸ ਸੀਗੇ, ਮੇਰੇ ਤੋਂ ਸਾਡੀ ਯੂਨੀਵਰਸਿਟੀ ਦੇ ਪਹਿਲਾਂ ਵੀ ਐਡਮਿਨਿਸਟ੍ਰੇਟਰ ਸੀਗੇ, ਵਾਈਸ ਚਾਂਸਲਰ, ਉਹਨਾਂ ਨੇ ਸਪੋਰਟਸ ਨੂੰ ਬੜਾ ਪੋਜ਼ੀਟਿਵ ਤਰੀਕੇ ਨਾਲ ਲਿਆ।
ਜੀ। ਹੂੰ।
ਉਹਨਾਂ ਨੇ ਪੋਜ਼ੀਟਿਵ ਨੂੰ, ਸਪੋਰਟਸ ਨੂੰ ਫ੍ਰੀ ਹੈਂਡ ਦਿੱਤਾ ਕਿ ਅਸੀਂ ਨੰਬਰ 1 ਯੂਨੀਵਰਸਿਟੀ ਨੂੰ ਬਣਾਉਣਾ ਸਪੋਰਟਸ, ਕਿਉਂਕਿ ਖੇਡਾਂ ਦੇ ਨਾਲ ਉਹ ਸਮਝਦੇ ਸੀ ਕਿ ਗੇਮ ਅਕੈਡਮਿਕ ਦੇ ਨਾਲ ਸਪੋਰਟਸ ਦੇ ਵਿੱਚ ਵੀ ਹੋਣਾ ਬਹੁਤ ਜ਼ਰੂਰੀ ਆ।
ਜੀ। ਬਹੁਤ ਜ਼ਰੂਰੀ।
ਅਤੇ ਇੱਕ ਦੂਸਰੇ ਨੰਬਰ 'ਤੇ ਸਾਡੀ ਜਿਹੜੀ ਯੂਨੀਵਰਸਿਟੀ ਆ, ਰੂਰਲ ਏਰੀਏ 'ਚ ਬਿਲੋਂਗ ਕਰਦੀ ਆ।
ਜੀ। ਜੀ।
ਕੁਛ ਬੱਚੇ ਜਿਹੜੇ ਆ ਉਹ ਜਿਹੜੇ ਸਾਡੇ ਡਿਸਟ੍ਰਿਕਟ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਨਵਾਂਸ਼ਹਿਰ, ਇਹ ਸਾਰੇ ਜਿਹੜੇ ਸਾਨੂੰ ਕਾਲਜਸ ਪੈਂਦੇ ਆ, ਉਹ ਰੂਰਲ ਏਰੀਆ ਦੇ ਵਿੱਚ ਇੱਕ ਰਾਅ ਮਟੀਰੀਅਲ ਸਾਡੇ ਕੋਲ ਪਿਆ, ਜਿਹੜੇ ਉਹ ਬੱਚਿਆਂ 'ਚ ਟੈਲੈਂਟ ਆ।
ਹਾਂਜੀ। ਜੀ। ਜੀ, ਬਿਲਕੁਲ।
ਟੈਲੈਂਟ ਨੂੰ ਨਰਚਰ ਕਰਨ ਵਾਸਤੇ ਯੂਨੀਵਰਸਿਟੀ ਨੇ ਬਹੁਤ ਵੱਡਾ ਉਪਰਾਲਾ ਕੀਤਾ।
ਜੀ।
ਹੁਣ ਵੀ ਯੂਨੀਵਰਸਿਟੀ ਦੇ ਜਿਹੜੇ ਕੋਚਿਸ ਸਾਹਿਬਾਨ ਨੇ ਸਾਡੇ ਕੋਲ, ਉਹ ਸ਼ਾਮ ਨੂੰ ਇਕੱਲਾ ਯੂਨੀਵਰਸਿਟੀ ਦੇ ਬੱਚਿਆਂ ਨੂੰ ਟ੍ਰੇਨਿੰਗ ਨਹੀਂ ਕਰਾਉਂਦੇ, ਉਹ ਛੋਟੇ ਬੱਚੇ ਵੀ ਜਿਹੜੇ ਸਕੂਲਾਂ ਤੋਂ ਬੱਚੇ ਆਉਣਾ ਚਾਹਣ ਸਾਡੇ ਕੋਲ ਟ੍ਰੇਨਿੰਗ ਵਾਸਤੇ, ਪ੍ਰੋਫੈਸ਼ਨਲ ਟ੍ਰੇਨਿੰਗ ਵਾਸਤੇ, ਐਥਲੈਟਿਕ ਵਾਸਤੇ, ਸ਼ੂਟਿੰਗ ਵਾਸਤੇ, ਜਿਮਨਾਸਟਿਕ, ਫੈਂਸਿੰਗ, ਸਾਈਕਲਿੰਗ, ਸਾਰਿਆਂ ਦਾ ਇਨਫਰਾਸਟ੍ਰਕਚਰ ਸਾਡੇ ਕੋਲ ਹੈਗਾ ਜੀ।
ਹੂੰ ਜੀ ਜੀ।
ਉਹ ਉਹਨਾਂ ਨੂੰ ਫ੍ਰੀ ਆਫ ਕਾਸਟ ਅਸੀਂ ਟ੍ਰੇਨਿੰਗ ਜਿਹੜੀ ਆ ਉਹ ਪ੍ਰੋਵਾਈਡ ਕਰਦੇ ਹਾਂ ਵੀ ਕੋਈ ਨਾ ਕੋਈ, ਜੇ ਅਸੀਂ 100 ਬੱਚੇ ਨੂੰ ਟ੍ਰੇਨਿੰਗ ਕਰਾਵਾਂਗੇ, ਕੋਈ 10 ਬੱਚੇ ਨਿਕਲ ਕੇ ਉੱਪਰ ਪੰਜਾਬ ਦਾ, ਹਿੰਦੁਸਤਾਨ ਦਾ ਨਾਂ ਰੌਸ਼ਨ ਕਰ ਦੇਣ, ਤੇ ਉਹ 'ਚ ਸਾਨੂੰ ਅਲੱਗ ਤਰ੍ਹਾਂ ਦੀ ਇੱਕ ਖੁਸ਼ੀ ਜਿਹੜੀ ਉਹ ਮਹਿਸੂਸ ਹੋਊਗੀ ਵੀ ਚਲੋ ਅਸੀਂ ਕਿਸੇ ਲਈ, ਕਿਸੇ ਬੱਚੇ ਲਈ ਅਸੀਂ ਕੁਛ ਉਪਰਾਲਾ ਕਰ ਸਕੇ।
ਹੂੰ ਰੋਸ਼ਨ ਕਰਨਗੇ ਜੀ। ਕੋਈ ਵੀ ਪਹਿਲੂ ਜਿਹੜਾ ਆ ਉਹ ਇੱਦਾਂ ਦਾ ਨਹੀਂ ਵੀ ਜਿਹੜਾ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਹਰ ਇੱਕ ਪੱਖ ਤੋਂ ਤਿਆਰੀ ਕਰਵਾਈ ਜਾਂਦੀ ਹੈ।
ਛੁੱਟੇ ਨਾ ਜੀ, ਨਹੀਂ ਦਿੱਤਾ ਜਾ ਹਰ ਪੱਖ ਤੋਂ। ਹਾਂਜੀ ਹਾਂਜੀ
ਪੇਂਡੂ ਖੇਤਰਾਂ ਵਿੱਚ ਬਹੁਤ ਸਮਰੱਥਾ ਮੌਜੂਦ ਹੈ, ਅਤੇ ਤੁਹਾਡਾ ਇਸ ਬਾਰੇ ਕੀ ਮੰਨਣਾ ਹੈ ਕਿ ਉਹਨਾਂ ਲਈ ਸੁਵਿਧਾਵਾਂ ਹੋਰ ਵਧਾਈਆਂ ਜਾ ਸਕਦੀਆਂ?
ਹਾਂਜੀ। ਮੈਂ ਪਹਿਲਾਂ ਵੀ ਇੱਕ ਦੋ ਥਾਵਾਂ 'ਤੇ ਵੀ ਗੱਲ ਕੀਤੀ ਹੈ ਜੀ, ਕਿਉਂਕਿ ਜਿਹੜਾ ਸਾਡਾ ਪੰਜਾਬ ਆ ਜੀ, ਪੰਜਾਬ 75% ਜਿਹੜਾ ਆ ਜੀ ਇਹ ਰੂਰਲ ਏਰੀਆ ਦੇ ਵਿੱਚ ਆ, 25% ਜਿਹੜਾ ਆ, 25% ਇਹ ਸ਼ਹਿਰੀ ਏਰੀਏ ਦੇ ਵਿੱਚ ਆਪਾਂ ਗਿਣਦੇ ਹਾਂ ਜੀ।
ਜੀ।
ਮੇਰੇ ਅਕੋਰਡਿੰਗ ਆ, ਹੋ ਸਕਦਾ ਜਿਹੜੇ ਪਾਲਿਸੀ ਮੇਕਰ ਨੇ ਉਹ ਇਸ ਚੀਜ਼ ਨਾਲ ਮੇਰੇ ਨਾਲ ਸਹਿਮਤ ਨਾ ਹੋਣ, ਬਟ ਮੇਰੇ ਅਕੋਰਡਿੰਗ ਐਜ਼ ਜਦੋਂ ਦਾ ਮੈਂ ਕੰਮ ਕਰਦਾ, ਮੈਂ ਦੇਖਦਾ ਕਿ ਜਿਹੜੀ ਸੁਵਿਧਾ ਆ ਜਿਹੜੀ ਆਪਾਂ ਦੇ ਰਹੇ ਹਾਂ, ਉਹ ਦੇ ਰਹੇ ਹਾਂ ਆਪਾਂ 25% ਨੂੰ।
ਹੂੰ ਅੱਛਾ ਜੀ।
ਜਿਹੜੇ 75% ਰੂਰਲ ਏਰੀਏ ਸਾਡੇ ਕੋਲ ਬੱਚੇ ਬੈਠੇ ਜਿਨ੍ਹਾਂ 'ਚ ਨੈਚੁਰਲ ਟੈਲੈਂਟ ਹੈਗਾ ਜੀ, ਜਿਹੜੇ ਜਿਨ੍ਹਾਂ ਨੂੰ ਥੋੜ੍ਹੀ ਜਿਹੀ ਫੈਸਿਲਿਟੀ ਦਿੱਤਿਆਂ ਉਹ ਕਿਤੇ ਤੇ ਕਿਤੇ ਪਹੁੰਚ ਸਕਦੇ ਆ ਜੀ, ਉਹਨਾਂ ਕੋਲ ਉਹ ਜਿਹੜੀ ਫੈਸਿਲਿਟੀ ਇਨਫਰਾਸਟ੍ਰਕਚਰ ਉੱਥੇ ਨਹੀਂ ਪਹੁੰਚ ਰਿਹਾ।
ਹੂੰ
ਉਹਦਾ ਕਾਰਨ ਇਹ ਆ ਕਿ ਜੇ ਮੇਰਾ ਹੀ ਪਿੰਡ ਲੋਧੀ ਨੰਗਲ ਜਿਹੜਾ ਅੰਮ੍ਰਿਤਸਰ ਤੋਂ ਉੱਤੋਂ 30-35 ਕਿਲੋਮੀਟਰ ਆ, ਕੋਈ ਵੀ ਬੱਚਾ 30-35 ਕਿਲੋਮੀਟਰ ਤੋਂ ਜਿਹੜਾ ਆ ਉਹ ਅੰਮ੍ਰਿਤਸਰ ਵਿੱਚ ਟ੍ਰੇਨਿੰਗ ਕਰਾ ਕੇ ਵਾਪਸ ਨਹੀਂ ਜਾਊਗਾ।
ਜੀ ਜੀ। ਹੂੰ
ਜਾਂ ਤਾਂ ਸਰਕਾਰ ਵੱਲੋਂ ਕੋਈ ਨਾ ਕੋਈ ਹੋਸਟਲਸ ਮੁਹੱਈਆ ਕਰਾਏ ਜਾਣ ਪੰਜਾਬ ਸਰਕਾਰ ਵੱਲੋਂ, ਜਿੱਥੇ ਟੈਲੈਂਟਡ ਬੱਚਿਆਂ ਨੂੰ ਰੱਖਿਆ ਜਾਵੇ, ਉਹਨਾਂ ਨੂੰ ਉੱਥੇ ਐਡਮਿਸ਼ਨ ਕਰਵਾਈ ਜਾਵੇ, ਜਿੱਥੇ ਉਹਨਾਂ ਦੀ ਸ਼ਾਮ ਨੂੰ ਟ੍ਰੇਨਿੰਗ, ਮਾਰਨਿੰਗ ਈਵਨਿੰਗ ਟ੍ਰੇਨਿੰਗ ਹੋਵੇ, ਫਿਰ ਉਹ ਸਕੂਲ ਵੀ ਜਾਣ, ਸਕੂਲ ਵਾਪਸ ਵੀ ਆਉਣ। ਇੱਦਾਂ ਦੇ ਕੋਈ ਪ੍ਰੋਗਰਾਮ ਜਿਹੜੇ ਨਵੇਂ ਸ਼ੁਰੂ ਕੀਤੇ ਜਾਣ। ਫਿਰ ਇਹ ਨਹੀਂ ਹਰ ਇੱਕ ਸਾਲ ਕਰਕੇ ਤੇ ਆਪਾਂ 4-2 ਸਾਲ ਬੰਦ ਕਰ ਦਈਏ। ਹਰ ਸਾਲ ਹੀ ਟੈਲੈਂਟ ਨੂੰ ਉਭਾਰ ਕੇ ਲਿਆਇਆ ਜਾਵੇ, ਉਹਨੂੰ ਨਰਚਰ ਕੀਤਾ ਜਾਵੇ, ਤਾਂ ਜੋ ਜਿੰਨੇ ਵੱਧ ਤੋਂ ਵੱਧ ਬੱਚੇ ਸਾਡੇ ਕੋਲ ਰੂਰਲ ਏਰੀਆ ਦੇ ਵਿੱਚ ਹੈਗੇ ਨੇ ਉਹਨਾਂ ਨੂੰ ਫੈਸਿਲਿਟੀ ਦਿੱਤੀ ਜਾਵੇ।
ਜੀ।
ਕਿਉਂਕਿ ਅੱਜ ਕੱਲ੍ਹ ਮੇਰੇ ਅਕੋਰਡਿੰਗ ਅੱਜ ਕੱਲ੍ਹ ਕੋਈ ਵੀ ਜਿਹੜਾ ਸਾਡਾ ਰੁਝਾਨ ਪੰਜਾਬ ਦਾ ਵੈਸੇ ਵੀ ਹੋ ਗਿਆ ਕਿ ਅਸੀਂ ਬਾਹਰ ਵਾਲੇ ਬੰਨੇ ਨੂੰ ਜ਼ਿਆਦਾ ਧਿਆਨ ਕਰ ਲਿਆ ਜੀ।
ਹਾਂਜੀ ਹਾਂਜੀ।
ਚੰਗੇ ਘਰ ਦਾ ਬੱਚਾ ਕੋਈ ਗੇਮ ਕਰਕੇ ਨਹੀਂ ਰਾਜੀ ਜੀ, ਕਹਿੰਦਾ ਨਹੀਂ ਜੀ, ਉਹ ਉਹਨਾਂ ਦੇ ਸਾਈਕੋਲੋਜੀਕਲੀ ਇਹ ਬਣ ਗਿਆ ਕਿ ਇਹ ਨਹੀਂ ਅਸੀਂ ਪੜ੍ਹਾਈ ਵੱਲੇ ਜਾਣਾ, ਟਾਈਮ ਵੇਸਟ ਕਰਨਾ ਜੀ।
ਹੂੰ
ਸਕੂਲਾਂ ਦੇ ਵਿੱਚ ਵੀ ਜਦੋਂ ਅਸੀਂ ਕਈ ਵਾਰੀ ਜਾਈਦਾ, ਇਹ ਗੱਲ ਕਹੀਦੀ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਜਿਹੜਾ ਆ ਉਹ ਗੇਮ ਗਰਾਊਂਡ ਭੇਜੋ, ਗਰਾਊਂਡ 'ਚ ਆਓ, ਖੇਡਾਂ ਵੱਲ ਪਾਓ, ਪਰ ਉਹ ਉਹਨਾਂ ਦਾ ਜਵਾਬ ਪੇਰੈਂਟਸ ਦਾ ਹੁੰਦਾ ਆ ਜੀ ਕਿ ਸਾਡਾ ਬੱਚਾ ਨਾ ਇੰਟਰਸਟ ਨਹੀਂ ਲੈਂਦਾ।
ਖੇਡਾਂ ਵੱਲ ਲਾਓ ਜੀ। ਹੂੰ
ਅਤੇ ਮੇਰਾ ਉਹਨਾਂ ਨੂੰ ਉਲਟਾ ਇਹੋ ਜਵਾਬ ਹੁੰਦਾ ਆ, ਪੁੱਛਦਾ ਫਿਰ ਉਹਨਾਂ ਨੂੰ ਵੀ ਕੀ ਤੁਹਾਡਾ ਬੱਚਾ ਸਕੂਲ ਜਾਣ 'ਚ ਇੰਟਰਸਟ ਲੈਂਦਾ? ਤੁਸੀਂ ਸਵੇਰੇ ਉਹਨਾਂ ਨੂੰ ਵੈਨਾਂ 'ਚ ਬਿਠਾ ਕੇ ਭੇਜਦੇ ਆ, ਆਟੋ 'ਚ ਬਿਠਾ ਕੇ ਭੇਜਦੇ ਆ, ਧੱਕ ਕੇ ਭੇਜਦੇ ਆ, ਰੋਂਦਾ ਕੁਰਲਾਉਂਦਾ ਹੋਵੇ ਤਾਂ ਵੀ ਭੇਜਦੇ ਆ, ਪਰ ਜਦੋਂ ਬੱਚਾ ਜਾਂ ਮਹੀਨਾ ਕੁ ਜਾਣਾ ਸ਼ੁਰੂ ਹੋ ਜਾਂਦਾ, ਫਿਰ ਉਹ ਤੁਹਾਨੂੰ ਰੋਂਦਾ, ਫਿਰ ਉਹ ਰੈਗੂਲਰ ਹੋ ਜਾਂਦਾ।
ਹੂੰ ਹਾਂਜੀ।
ਜਦੋਂ ਤੁਸੀਂ ਗਰਾਊਂਡਾਂ, ਕਿਤੇ ਵੀ ਗਰਾਊਂਡ ਹੋਵੇ, ਪਿੰਡ 'ਚ ਵੀ ਕਿਤੇ ਗਰਾਊਂਡ ਹੋਊਗੀ ਜਾਂ ਕਿਤੇ ਵੀ ਆ, ਜਦੋਂ ਬੱਚੇ ਨੂੰ ਅਸੀਂ ਮੋਟੀਵੇਟ ਕਰਕੇ ਉਹ ਗਰਾਊਂਡ ਵੱਲ ਭੇਜਾਂਗੇ, ਉਹ 10 ਦਿਨ ਨਹੀਂ ਜਾਊਗਾ, ਰਹੂਗਾ, ਨਹੀਂ ਜਾਣਾ।
ਹੂੰ
15ਵੇਂ 20ਵੇਂ ਦਿਨ, ਮਹੀਨੇ ਬਾਅਦ ਜਦੋਂ ਉਹ ਜਾਣਾ ਸ਼ੁਰੂ ਹੋ ਜਾਊਗਾ ਤਾਂ ਫਿਰ ਉਹ 'ਚ ਇੰਟਰਸਟ ਪੈਦਾ ਹੋਣਾ ਸ਼ੁਰੂ ਹੋ ਜਾਊਗਾ।
ਜੀ।
ਇੱਥੇ ਸਾਡਾ ਥੋੜ੍ਹਾ ਜਿਹਾ ਪੇਰੈਂਟਸ ਦੀ ਵੀ ਕਮੀ ਹੈ। ਕਈ ਪੇਰੈਂਟਸ ਬਹੁਤ ਵਧੀਆ ਕਰਦੇ ਨੇ, ਮੈਂ ਯੂਨੀਵਰਸਿਟੀ 'ਚ ਦੇਖਦਾ ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਨੇ, ਫਿਰ ਉਹ ਟ੍ਰੇਨਿੰਗ ਕਰਵਾ ਕੇ ਨਾਲ ਹੀ ਵਾਪਸ ਲੈ ਕੇ ਜਾਂਦੇ ਆ।
ਹਾਂਜੀ।
ਉਹਨਾਂ ਦਾ ਇੰਟਰਸਟ ਬੱਚਿਆਂ ਵਾਸਤੇ ਟਾਈਮ ਕੱਢਣਾ ਪੈਂਦਾ ਬੱਚਿਆਂ ਵਾਸਤੇ ਵੀ। ਪਰ ਅੱਜ ਕੱਲ੍ਹ ਕਈ ਵਾਰੀ ਪੇਰੈਂਟਸ ਸੋਚ ਲੈਂਦੇ ਆ, ਨਹੀਂ ਸਾਡਾ ਸਵੇਰੇ ਸਕੂਲ ਭੇਜਤਾ, 2 ਵਜੇ ਆ ਕੇ ਟਿਊਸ਼ਨ ਪੜ੍ਹਾਤੀ ਅਤੇ ਸਾਡਾ ਕੰਮ ਖਤਮ ਹੈ।
ਜੀ ਜੀ।
ਮੈਂ 99% ਜਿਹੜਾ ਬੱਚਾ ਨੰਬਰ ਲੈ ਰਿਹਾ, ਮੈਂ ਉਹਨੂੰ ਇੰਟੈਲੀਜੈਂਟ ਨਹੀਂ ਸਮਝਦਾ ਜੇ ਉਹ ਇਕੱਲਾ, ਕਿਉਂਕਿ ਉਹਦੇ 'ਚ ਸਾਈਕੋਲੋਜੀਕਲੀ ਉਹ ਬਹੁਤ ਵੀਕ ਹੋਊਗਾ।
ਹੂੰ।
ਤੁਸੀਂ ਦੇਖਿਆ ਹੋਣਾ 10ਵੀਂ 'ਚੋਂ ਬੱਚੇ ਦੇ ਨੰਬਰ ਘੱਟ ਆ ਗਏ ਜੀ, ਸੁਸਾਈਡ ਕਰ ਗਿਆ, 12ਵੀਂ 'ਚ ਨੰਬਰ ਘੱਟ ਆ ਗਏ, ਸੁਸਾਈਡ ਆ ਗਿਆ। ਤੇ ਇਸ ਕਰਕੇ ਉਹ ਮਤਲਬ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਵੀ ਸਪੋਰਟਸ ਪਾਵਾਂਗੇ, ਜੇ 75% ਨੰਬਰ ਆਉਣਗੇ ਤਾਂ ਬੱਚਾ ਸਕਸੈਸਫੁਲ ਰਹੂਗਾ ਲਾਈਫ ਦੇ ਵਿੱਚ।
ਜੀ, ਸੋ ਖੇਡਾਂ ਸਰਬਪੱਖੀ ਵਿਕਾਸ ਕਰਦੀਆਂ, ਉੱਧਰ ਧਿਆਨ ਦੇਣਾ ਬਣਦਾ। ਸੋ ਬਹੁਤ ਵਧੀਆ ਜਾਣਕਾਰੀ ਤੁਸੀਂ ਮੁਹੱਈਆ ਕਰਵਾਈ ਸਾਨੂੰ ਅੱਜ ਦੇ ਇਸ ਪ੍ਰੋਗਰਾਮ ਦੇ ਸਮੇਂ ਦੌਰਾਨ, ਤੇ ਇਸ ਵੇਲੇ ਸਮਾਂ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦੇ ਰਿਹਾ, ਪ੍ਰੋਗਰਾਮ ਇੱਥੇ ਸਮਾਪਤ ਕਰਨ ਦਾ ਵੇਲਾ ਹੋ ਰਿਹਾ। ਤੁਸੀਂ ਸਾਡੇ ਕੋਲ ਆਏ, ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ, ਵਿੱਦਿਅਕ ਅਦਾਰਿਆਂ ਵਿੱਚ ਕਿਹੋ ਜਿਹੇ ਉਪਰਾਲੇ ਹੋ ਰਹੇ ਨੇ ਉਹਨਾਂ ਦੀ ਜਾਣਕਾਰੀ ਸਾਂਝੀ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਅਗਾਂਹ ਲਈ ਤੁਹਾਨੂੰ ਬਹੁਤ ਸ਼ੁਭ ਕਾਮਨਾਵਾਂ।
ਬਹੁਤ ਬਹੁਤ ਮਿਹਰਬਾਨੀ ਵੀਰ ਜੀ, ਬਹੁਤ ਬਹੁਤ ਧੰਨਵਾਦ, Doordarshan ਦਾ ਬਹੁਤ ਬਹੁਤ ਧੰਨਵਾਦ।
ਤੇ ਇਸੇ ਤਰ੍ਹਾਂ ਅਗਲੇ ਅੰਕ ਵਿੱਚ ਕਿਸੇ ਹੋਰ ਖੇਡ ਅਤੇ ਕਿਸੇ ਹੋਰ ਖੇਡ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਕੋਲ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।